Constable ਆ, ਉਹਦੀ ਅੱਜ CIA ਪੁੱਛਗਿੱਛ ਚੱਲ ਰਹੀ ਆ, ਚੰਡੀਗੜ੍ਹ ਤੋਂ ਵੀ ਟੀਮਾਂ ਆਈਆਂ। ਤੁਸੀਂ ਅੱਜ ਦੀ ਘੜੀ ਹੁਣ ਕਿੱਥੇ ਖੜਾ ਦੇਖਦੇ ਹੋ? ਗੋਲਮੋਲ ਹੋ ਜੂਗੀ ਕਹਾਣੀ ਵੀ ਉਹ ਹਾਈਲਾਈਟ ਰਿਹਾ ਸੋਸ਼ਲ ਮੀਡੀਆ ਦੇ ਉੱਤੇ ਕੰਮ, ਹੁਣ ਸਭ ਕੁਝ ਗੋਲਮੋਲ ਹੋ ਕੇ ਠੰਡੇ ਬਸਤੇ ਪੈ ਜੂ ਕਿ ਚੱਲੂਗਾ ਅੱਗੇ ਕੰਮ?
ਗੋਲਮਾਲ ਹੋਣ ਵਾਲੇ ਰਾਹ ਪੈ ਚੁੱਕੇ, ਠੰਡੇ ਬਸਤੇ ਪੈਣ ਦੇ ਰਾਹ ਪੈ ਚੁੱਕੇ।
ਠੰਡੇ ਬਸਤੇ
ਅਗਲੇ ਦਿਨਾਂ ਦੇ ਵਿੱਚ ਜਦੋਂ ਚਲਾਨ ਪੇਸ਼ ਹੋਊਗਾ, ਉਦੋਂ ਇਹ ਆ ਜਾਊਗਾ ਵੀ ਹਾਂ ਬੀਬੀ ਦੇ ਜਿਹੜੇ ਫਲਾਂ ਫਲਾਂ ਸੰਬੰਧ ਵੀ ਨਹੀਂ ਕਹਿਣਗੇ ਕਿ ਬੀਬੀ ਜੀ ਜਿਹੜੀ ਹੈਗੀ ਅਨਡਿਸਪਲਿਨਡ ਸੀ, ਇਹ ਡਿਸਪਲਿਨ ਦੇ ਵਿੱਚ ਨਹੀਂ ਰਹਿੰਦੀ ਸੀ, ਇਹਨੂੰ ਅਸੀਂ ਤੇ 311 ਲਾ ਦਿੱਤੀ ਹੈ, ਵਗੈਰਾ ਵਗੈਰਾ। ਵੀ ਇਹ ਹੈ ਕਸਟਡੀ ਦੇ ਵਿੱਚ ਬਿਸਲਰੀ ਦੀਆਂ ਬੋਤਲਾਂ ਦਿੱਤੀਆਂ ਜਾ ਰਹੀਆਂ ਇਹਨੂੰ ਪੀਣ ਵਾਸਤੇ।
ਹਾਂ।
ਕਿ ਹਰ ਬੰਦੀ ਜਿਹਦਾ ਰਿਮਾਂਡ ਲਿਆ ਜਾਂਦਾ, ਉਹਨੂੰ ਕਹਿੰਦੇ ਬਿਸਲਰੀ, ਕੀ ਹੁੰਦਾ? ਆਮ ਸਿੰਪਲ ਪਾਣੀ ਨਹੀਂ ਨਸੀਬ ਹੁੰਦਾ।
ਜਿਹੜੀ ਉਹ ਦੂਸਰੀ ਲੜਕੀ ਆ ਜਿਹੜੀ ਇਲਜ਼ਾਮ ਲਾਉਂਦੀ ਆ, ਜਿਹੜਾ ਉਹ ਸਾਰਾ ਡਰਾਮਾ ਹੋਇਆ ਕੰਪਲੈਕਸ ਦੇ ਵਿੱਚ, ਵੱਡੇ ਵੱਡੇ ਉਹਨੂੰ ਤਾਂ ਬੜੇ ਵੱਡੇ ਆਰੋਪ ਲਾਏ ਵੀ ਉਹਨੂੰ ਵੀ ਰੋਕਿਆ ਜਾ ਰਿਹਾ ਕਿ ਤੁਸੀਂ ਮੀਡੀਆ ਦੇ ਸਾਹਮਣੇ ਨਹੀਂ ਜਾਣਾ ਜਾਂ ਕਿੱਥੇ ਆ ਉਹਦਾ ਕੁਛ ਅਤਾ ਪਤਾ ਨਹੀਂ, ਉਹ ਕੀ ਮਾਮਲਾ ਲੱਗ ਰਿਹਾ?
ਉਹ ਬੀਬੀ ਵਾਰ-ਵਾਰ ਕਹਿੰਦੀ ਸੀ ਤੇ ਉਹ ਨਾਂ ਲੈ ਰਹੀ ਸੀ ਵੱਡੇ ਵੱਡੇ ਅਫਸਰਾਂ ਦਾ ਕਿ ਉਹਨਾਂ ਦੀ ਚੈਟ ਮੇਰੇ ਕੋਲੇ, ਉਹਨਾਂ ਦੀ ਚੈਟਿੰਗ ਮੇਰੇ ਕੋਲੇ ਜਿਹੜੀ ਇਹਨਾਂ ਦੇ ਨਾਲ ਹੁੰਦੀ ਰਹੀ ਹੈ ਬੀਬੀ ਦੇ ਨਾਲ ਸਾਰੀ ਗੱਲ, ਕਿ ਉਹਨਾਂ ਸਭ ਦਾ ਮੇਰੇ ਕੋਲੇ ਹੈਗਾ ਸਮਾਨ ਪਿਆ ਮੇਰੇ ਕੋਲੇ। ਸਵਾਲ ਇਹ ਪੈਦਾ ਹੁੰਦਾ ਹੈ ਕਿ ਉਹ ਜਦੋਂ ਬੀਬੀ ਬੋਲਦੀ ਸੀ, ਉਹ ਤੋਂ ਬਾਅਦ ਉਹ ਗਾਇਬ ਕਿਵੇਂ ਹੋ ਗਈ? ਆਪਾਂ ਇਹ ਨਹੀਂ ਕਹਿੰਦੇ ਕਿ ਉਹ ਸੰਸਾਰ ਤੋਂ ਚਲੀ ਗਈ ਹੈ, ਜਾਂ ਆਪਾਂ ਇਹ ਨਹੀਂ ਕਹਿੰਦੇ ਉਹ ਦੇਸ਼ ਚੋਂ ਚਲੀ ਗਈ ਹੈ, ਤਾਂ ਉਹ ਦੇਸ਼ ਦੇ ਵਿੱਚ ਹੀ। ਮਾਮਲੇ ਨੂੰ ਠੰਡੇ ਬਸਤੇ 'ਚ ਪਾਉਣ ਦਾ ਸਿਲਸਿਲਾ ਸ਼ੁਰੂ ਹੋ ਚੁੱਕਿਆ। ਸਭ ਤੋਂ ਵਧੀਆ ਮਿਸਾਲ ਉਹਦੀ ਇਹੋ ਹੀ ਹੈ। ਪੁਲਿਸ ਨੂੰ ਡਰ ਇਸ ਗੱਲ ਦਾ ਕਿ ਜੋ ਉਹਦੇ ਕੋਲੇ ਭੇਦ ਹੈ, ਉਹ ਭੇਦ ਨਾ ਕਿਤੇ ਜਗ ਜ਼ਾਹਰ ਹੋ ਜਾਣ।
ਕੋਈ ਡਰ ਨਹੀਂ।
ਜੇ ਉਹ ਭੇਦ ਜਗ ਜ਼ਾਹਰ ਹੁੰਦੇ ਆ ਤੇ ਕਈ ਜਿਹੜੇ ਹੈਗੇ ਕੋਕਿਆਂ ਵਾਲੇ ਤੇ ਫੀਤੀਆਂ ਵਾਲੇ, ਜਿਨ੍ਹਾਂ ਦੇ ਉੱਤੇ ਆ ਮੋਢਿਆਂ ਦੇ ਉੱਤੇ ਕਿਰਪਾਨਾਂ ਲੱਗੀਆਂ, ਉਹਨਾਂ ਦੇ ਲਈ ਖਤਰਾ ਪੈਦਾ ਹੋ ਸਕਦਾ।
ਇੰਨੇ ਪਲਾਟ, ਇੰਨੀਆਂ ਕੋਠੀਆਂ, ਇੰਨੇ ਮੋਬਾਈਲ, ਇੰਨੀਆਂ ਘੜੀਆਂ, ਇੰਨੀਆਂ ਗੱਡੀਆਂ, ਉਹਦਾ ਕੀ ਲੱਗਦਾ ਵੀ ਇਹ ਹਵਾ 'ਚ ਹੀ ਡਾਂਗਾਂ ਗਈਆਂ ਕਿ ਕੁਛ ਹੈਗਾ ਵੀ?
ਨਹੀਂ, ਕੁਛ ਤਾਂ ਬਣੀ ਵੀ ਹੈ, ਕੁਛ ਤਾਂ ਬਣੀ ਵੀ ਹੈ। ਬੰਦੇ ਦਾ ਰਹਿਣ ਸਹਿਣ, ਗੱਡੀਆਂ ਵਗੈਰਾ ਦੱਸ ਦਿੰਦੀਆਂ।
ਜੀ। ਤੇ ਜਿਹੜਾ ਇਹ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਜੀ, ਜਿਹੜੀ ਆਹ ਢੋਆ ਢਵਾਈ ਹੋ ਰਹੀ ਆ ਵੀ ਘਰ ਢਾਹ ਦਿਓ ਜੀ, ਐਂ ਕਰ ਦਿਓ ਜੀ, ਉਹ ਢਾਹ ਢੂ ਜੂਗਾ ਫਿਰ ਇਹਦਾ ਕਿ ਨਹੀਂ? ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ। ਪਿਛਲੇ ਦਿਨਾਂ ਦੇ ਵਿੱਚ ਇੱਕ ਬਹੁਤ ਚਰਚਿਤ ਕੇਸ ਕਾਂਸਟੇਬਲ ਅਮਨਦੀਪ ਕੌਰ, ਉਸ ਦੇ ਨਾਲ ਜੁੜੀਆਂ ਹੋਈਆਂ ਬਹੁਤ ਸਾਰੀਆਂ ਗੱਲਾਂ ਲੋਕਾਂ ਦੀ ਕਚਹਿਰੀ ਦੇ ਵਿੱਚ ਆ। ਪਰ ਹਾਲਾਂਕਿ ਜੇ ਅਸੀਂ ਉਹਦੀ ਪ੍ਰਾਪਰਟੀ ਦੀ ਗੱਲ ਕਰਦੇ ਹਾਂ, ਉਹਦੇ ਵੱਡੇ ਵੱਡੇ ਅਫਸਰਾਂ ਨਾਲ ਲਿੰਕਾਂ ਦੀ ਗੱਲ ਕਰਦੇ ਹਾਂ, ਜਾਂ ਹੋਰ ਬਹੁਤ ਸਾਰ ਗੱਲਾਂ ਜਿਹੜੀਆਂ ਨਸ਼ੇ ਤਸਕਰੀ ਨੂੰ ਲੈ ਕੇ ਸਾਹਮਣੇ ਆ ਰਹੀਆਂ, ਉਹਨਾਂ ਗੱਲਾਂ ਦੇ ਵਿੱਚੋਂ ਬਹੁਤ ਸਾਰੀਆਂ ਗੱਲਾਂ ਆਈਆਂ, ਬਹੁਤੀਆਂ ਦੇ ਸਬੂਤ ਹੈ ਨਹੀਂ, ਪਰ ਫਿਰ ਵੀ ਇੱਕ ਵੱਡਾ ਜਿਹੜਾ ਪ੍ਰਸ਼ਨ ਚਿੰਨ੍ਹ ਆ ਉਹ ਸਾਰੇ ਸਿਸਟਮ ਦੇ ਉੱਤੇ ਖੜਾ ਹੋ ਜਾਂਦਾ ਹੈਗਾ, ਖਾਸ ਕਰਕੇ ਉਹ ਸਿਸਟਮ ਦੇ ਉੱਤੇ ਜਿਹੜੇ ਸਾਡੇ ਰਖਵਾਲੇ ਨੇ। ਇਹ ਸਾਰੀਆਂ ਗੱਲਾਂ ਦੇ ਨਾਲ ਜੁੜੀਆਂ ਹੋਈਆਂ ਕੜੀਆਂ, ਇਹਨਾਂ ਕੜੀਆਂ ਨੂੰ ਅਸੀਂ ਬੇਪਰਦਾ ਕਰਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਮੌਜੂਦ ਰਹਿਣਗੇ ਸੀਨੀਅਰ ਪੱਤਰਕਾਰ ਬਖਤੌਰ ਸਿੰਘ ਢਿੱਲੋਂ। ਢਿੱਲੋਂ ਸਾਹਿਬ, ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਧੰਨਵਾਦ।
ਢਿੱਲੋਂ ਸਾਹਿਬ, ਕਾਫੀ ਦਿਨ ਬੀਤ ਗਏ ਨੇ, ਅੱਜ ਵੀ ਜਿਹੜੀ ਸਾਡੇ ਕੋਲ ਇਨਫੋਰਮੇਸ਼ਨ ਆ ਵੀ ਜਿਹੜੀ ਕਾਂਸਟੇਬਲ ਆ ਉਹਦੀ ਅੱਜ CIA ਪੁੱਛਗਿੱਛ ਚੱਲ ਰਹੀ ਆ, ਚੰਡੀਗੜ੍ਹ ਤੋਂ ਵੀ ਟੀਮਾਂ ਆਈਆਂ। ਤੁਸੀਂ ਅੱਜ ਦੀ ਘੜੀ ਹੁਣ ਕਿੱਥੇ ਖੜਾ ਦੇਖਦੇ ਹੋ? ਗੋਲਮੋਲ ਹੋ ਜੂਗੀ ਕਹਾਣੀ ਵੀ ਉਹ ਹਾਈਲਾਈਟ ਰਿਹਾ ਸੋਸ਼ਲ ਮੀਡੀਆ ਦੇ ਉੱਤੇ ਕੰਮ, ਹੁਣ ਸਭ ਕੁਝ ਗੋਲਮੋਲ ਹੋ ਕੇ ਠੰਡੇ ਬਸਤੇ ਪੈ ਜੂ ਕਿ ਚੱਲੂਗਾ ਅੱਗੇ ਕੰਮ?
ਮੇਰੇ ਖਿਆਲ ਮੁਤਾਬਕ ਗੋਲਮਾਲ ਹੋਣ ਵਾਲੇ ਰਾਹ ਪੈ ਚੁੱਕਿਆ ਹੈ, ਠੰਡੇ ਵਾਸਤੇ ਪੈਣ ਦੇ ਰਾਹ ਪੈ ਚੁੱਕੇ ਹੈ, ਜਿਹਨੂੰ ਆਪਾਂ ਕਹਿ ਦਈਏ ਮੈਨੇਜਮੈਂਟ।
ਠੰਡੇ ਵਾਸਤੇ, ਹੂੰ ਹਾਂ,
ਪੁਲਿਸ ਆਪਣੇ ਮੈਨੇਜਮੈਂਟ ਕਰਨ ਦੇ ਵਿੱਚ ਕਾਮਯਾਬ ਹੋ ਗਈ ਹੈ।
ਹਾਂ
ਕੱਲ ਜਿਸ ਵੇਲੇ ਰਿਮਾਂਡ ਲਿਆ, ਉਸ ਵੇਲੇ ਮੀਡੀਆ ਨੂੰ ਦੂਰ ਰੱਖਣ ਦਾ ਕੀ ਮਕਸਦ ਹੈ?
ਜੀ, ਜੀ।
ਕਿਸੇ ਵੀ ਸਰਕਾਰ ਦੀ ਜੇ ਆਪਾਂ ਜਾਂ ਸਿਸਟਮ ਦੀ ਗੱਲ ਕਰੀਏ, ਉਹਦੀ ਪਾਰਦਰਸ਼ਤਾ ਜਿਹੜੀ ਹੈਗੀ ਉਹ ਇਸ ਗੱਲ ਦੇ ਵਿੱਚ ਹੈ ਕਿ ਉਹ ਮੀਡੀਆ ਫਰੈਂਡਲੀ ਕਿੰਨੀ ਕੁ ਹੈ ਮੀਡੀਆ ਨੂੰ ਆਜ਼ਾਦਾਨਾ ਕੰਮ ਕਰਨ ਦਿੱਤਾ ਜਾਂਦਾ ਜਾਂ ਨਹੀਂ ਜੇ ਮੀਡੀਆ ਨੂੰ ਤੁਸੀਂ ਆਜ਼ਾਦਾਨਾ ਤੌਰ ਤੇ ਕੰਮ ਹੀ ਨਾ ਕਰਨ ਦਿਓਗੇ ਤਾਂ ਫਿਰ ਸਮਝ ਲਓ ਵੀ ਤੁਹਾਡੀ ਕ੍ਰੈਡੀਬਿਲਟੀ ਹੈ ਜਿਹੜੀ ਉਹ ਦਾਅ ਤੇ ਲੱਗ ਜਾਂਦੀ ਹੈ।
ਜੀ, ਜੀ। ਜੀ, ਠੀਕ ਹੈ।
ਔਰ ਪੋਲੀਟੀਕਲ ਪਾਰਟੀ ਦੀ ਜਾਂ ਸਿਸਟਮ ਦੀ ਕ੍ਰੈਡੀਬਿਲਟੀ ਦਾਅ ਤੇ ਲੱਗਣਾ ਉਹਦੇ ਲਈ ਸਭ ਤੋਂ ਖਤਰਨਾਕ ਹੁੰਦਾ ਹੈ।
ਹੂੰ
ਅਸੀਂ ਬੜੇ ਵੱਡੇ ਵੱਡੇ ਲੋਕ ਦੇਖੇ ਹੈ ਜਿਨ੍ਹਾਂ ਨੂੰ ਜੇ ਤੁਸੀਂ ਕ੍ਰਿਟੀਸਾਈਜ਼ ਕਰਦੇ ਹੋ ਤੇ ਉਹ ਤੁਹਾਨੂੰ welcome ਕਰਦੇ ਹੁੰਦੇ ਸੀ।
ਜੀ, ਹੂੰ
ਪ੍ਰਕਾਸ਼ ਸਿੰਘ ਬਾਦਲ ਬਹੁਤ ਵਾਰੀ, ਪ੍ਰਕਾਸ਼ ਸਿੰਘ ਬਾਦਲ ਦੇ ਮੂੰਹ ਦੇ ਉੱਤੇ ਉਹਨੂੰ ਇਹੋ ਜਿਹੀਆਂ ਗੱਲਾਂ ਕਹਿ ਦਿੱਤੀਆਂ ਜਾਂਦੀਆਂ ਸੀ, ਉਹ ਕਹਿੰਦਾ ਸੀ ਕੋਈ ਨਹੀਂ ਭਾਈ ਉਹ ਜਾਣੇ।
ਜੀ,
ਜੇ ਨੈਗੇਟਿਵ ਗੱਲ ਹੁੰਦੀ, ਉਹਨਾਂ ਨੂੰ ਪਤਾ ਕਿ ਮੈਂ ਇਹਦਾ ਜਵਾਬ ਨਹੀਂ ਦੇਣਾ, ਨਹੀਂ ਯਾਰ ਤੁਸੀਂ ਆਪਣੇ ਬੰਦੇ ਹੋ, ਐਂ ਕਹਿ ਕੇ ਟਾਲ ਦਿੰਦੇ।
ਜੀ।
ਲੇਕਿਨ ਕਦੇ ਉਹਨਾਂ ਨੇ ਪੱਤਰਕਾਰਾਂ ਨੂੰ ਇਹ ਨਹੀਂ ਕਿਹਾ ਸੀ ਕਿ ਮੈਂ ਤੁਹਾਡੇ ਨਾਲ ਗੱਲ ਨਹੀਂ ਕਰਦਾ।
ਹੂੰ
ਪੱਤਰਕਾਰ ਅੱਗੇ ਆ ਜਾਂਦੇ, ਗੱਲ ਕਰਨੀ ਹੈ ਬਾਦਲ ਸਾਹਿਬ, ਉਹ ਰੁਕਦੇ ਸੀ, ਉਹ ਰੁਕ ਕੇ ਗੱਲ ਕਰਦੇ ਆ।
ਹੂੰ
ਚਲੋ ਪ੍ਰਕਾਸ਼ ਸਿੰਘ ਬਾਦਲ ਤਾਂ ਬਹੁਤ ਲੰਬੇ ਸਮਾਂ ਉਹਦਾ 5 ਸਾਲ 5 ਵਾਰੀ ਉਹ ਮੁੱਖ ਮੰਤਰੀ ਰਿਹਾ, ਬੜਾ ਲੰਬਾ ਅਰਸਾ ਉਹਨੇ ਸਿਆਸਤ ਕੀਤੀ ਹੈ, ਪਿੰਡ ਦੇ ਸਰਪੰਚ ਤੋਂ ਲੈ ਕੇ ਮੁੱਖ ਮੰਤਰੀ ਤੱਕ ਗਿਆ ਹੈ।
ਜੀ, ਜੀ
ਔਰ ਜੇ ਆਪਾਂ ਦੇਖੀਏ ਤਾਂ ਬਹੁਤ ਵੱਡੀ ਮਤਲਬ ਜਿਹੜੀ ਹੈ ਉਹਨੇ ਪਾਰੀ ਖੇਡੀ ਹੈ ਪੋਲੀਟਿਕਸ ਦੇ ਵਿੱਚ।
ਜੀ।
ਪਰ ਜੇ ਨਵੀਂ ਪੀੜ੍ਹੀ ਦੇ ਵਿੱਚ ਵੀ ਦੇਖੀਏ, ਤੁਸੀਂ ਦੇਖੋ ਤੁਹਾਡਾ ਤਾਂ ਆਪਣਾ ਤਜਰਬਾ ਹੈ ਕਿ ਜਦੋਂ ਪਿੰਡਾਂ ਦੇ ਵਿੱਚ ਵਿਚਰਦੀ ਹੈ ਹਰਸਿਮਰਤ ਕੌਰ ਬਾਦਲ, ਜੇ ਸਾਹਮਣੇ ਤੁਸੀਂ ਕੈਮਰਾ ਲੈ ਕੇ ਚਲੇ ਜਾਓ ਤਾਂ ਤੁਹਾਨੂੰ ਜਵਾਬ ਨਹੀਂ ਦਿੰਦੀ ਔਰ ਤੁਸੀਂ ਜੋ ਗੱਲ ਕਹਿਣੀ ਹੈ, ਖੈਰ ਕਿਉਂਕਿ ਨਵੀਂ ਪੀੜ੍ਹੀ ਹੈ, ਥੋੜ੍ਹੇ ਜਿਹੇ ਖਰਬੇ ਵੀ ਹੈ, ਕੱਬੇ ਵੀ ਲੱਗਦੇ ਆਪਾਂ ਨੂੰ ਕਿ ਅਲੀ ਅਲੀ ਕਰਕੇ ਪੈ ਜਾਂਦੀ ਹੈ।
ਜੀ, ਜੀ। ਹਾਂ, ਹਾਂ,
ਲੇਕਿਨ ਜੇ ਸੁਖਬੀਰ ਬਾਦਲ ਦੀ ਗੱਲ ਦੇਖੀਏ ਤਾਂ ਸੁਖਬੀਰ ਬਾਦਲ ਤੁਹਾਡੇ ਨਾਲ ਗੱਲ ਕਰਦਾ।
ਹਾਂ,
ਮੈਂ ਤੁਹਾਨੂੰ ਇੱਥੇ ਕਿੱਸਾ ਸੁਣਾਉਣਾ ਚਾਹੁੰਦਾ ਜਦੋਂ 2009 ਦੀ ਇਲੈਕਸ਼ਨ ਹੋਈ ਹੈ, ਹਰਸਿਮਰਤ ਕੌਰ ਬਾਦਲ ਅਕਾਲੀ ਦਲ ਵੱਲੋਂ ਕੈਂਡੀਡੇਟ ਆਈ ਹੈ ਉਹ ਪਹਿਲੀ ਵਾਰ ਸੀ, ਹਾਂ, ਉਹਦੇ ਮੁਕਾਬਲੇ ਦੇ ਉੱਤੇ ਰਾਣਿੰਦਰ ਆ ਗਿਆ।
ਜੀ। ਜੀ, ਲੋਕ ਸਭਾ ਵੀ ਪਹਿਲੀ ਵਾਰ, ਸਾਹਮਣੇ ਰਣਿੰਦਰ ਸਿੰਘ, ਜੀ।
ਇਹਨਾਂ ਨੇ ਅਕਾਲੀ ਦਲ ਵਾਲਿਆਂ ਨੇ ਕੀ ਕੀਤਾ, ਇੱਕ ਇਹਨਾਂ ਨੇ ਜਿਵੇਂ ਆਪਾਂ ਨਾਟਕ ਖੇਡਦੇ ਹੁੰਦੇ ਆ, ਇਸ ਕਿਸਮ ਦੀ ਇੱਕ ਟੀਮ ਤਿਆਰ ਕੀਤੀ।
ਜੀ।
ਉਹਦੇ ਵਿੱਚ ਇੱਕ ਮਰਦ ਸੀ, ਮਰਦ ਦੀ ਜਿਹੜੀ ਹੈਗੀ ਹੈ ਬਾਡੀ ਤਬਦੀਲ ਕਰਕੇ, ਮੋਟਾਪਾ ਜਿਹਾ ਚਾੜ੍ਹ ਕੇ, ਖੁੱਲ੍ਹਾ ਕੁੜਤਾ ਪਾ ਕੇ, ਉਹ ਕੱਪੜੇ ਲਪੇਟ ਲੈਂਦੇ ਨਾ ਆਪਾਂ, ਬੰਦਾ ਮੋਟਾ ਲੱਗੇ, ਮੁੱਛਾਂ ਵੀ ਉਹੋ ਜਿਹੀਆਂ ਬਣਾਤੀਆਂ, ਦਾੜ੍ਹੀ ਵੀ ਨਕਲੀ ਲਾਤੀ, ਪੁੱਠੀ ਚੜ੍ਹਾਤੀ, ਜਿਵੇਂ ਕਿ ਕੈਪਟਨ ਅਮਰਿੰਦਰ ਸਿੰਘ ਹੋਰੀ ਚੜਾਉਂਦੇ ਹੁੰਦੇ ਹੈ।
ਜੀ, ਹਾਂ,
ਤੇ ਨਾਲ ਇੱਕ ਬੀਬੀ ਜਿਹੜੀ ਗੁਆਂਢੀ ਦੇਸ਼ ਦੀ ਉਹਨਾਂ ਦੀ ਫਰੈਂਡ ਸੀ, ਇੱਥੇ ਆਉਂਦੀ ਹੁੰਦੀ ਸੀ, ਨਾਲ ਰਹਿੰਦੀ ਹੁੰਦੀ ਸੀ, ਮੈਂ ਨਾਂ ਹੀ ਲੈ ਦੇਣਾ, ਅਰੂਸਾ।
ਹੂੰ ਜੀ ਜੀ।
ਉਹਨਾਂ ਦੋਨਾਂ ਦਾ ਉਹ ਇੱਕ ਡਰਾਮਾ ਜਿਹਾ ਬਣਾ ਦਿੱਤਾ ਸੀ ਤੇ ਪਿੰਡ ਪਿੰਡ ਡਰਾਮਾ ਕਰਦੇ ਫਿਰਦੇ ਸੀ।
ਠੀਕ ਹੈ ਜੀ।
ਇੱਥੇ ਜੀਤ ਮਹਿੰਦਰ ਸਿੰਘ ਸਿੱਧੂ ਉਸ ਵੇਲੇ MLA ਹੁੰਦੇ ਸੀ, ਕੈਪਟਨ ਪਰਿਵਾਰ ਦੇ ਬਹੁਤ ਕਰੀਬ ਸੀ ਉਦੋਂ ਵੀ, ਸ਼ਾਇਦ ਅੱਜ ਵੀ ਉਹਨਾਂ ਦੇ ਤਾਲੁਕਾਤ ਉਹੋ ਜਿਹੇ ਹੋਣ, ਮੈਨੂੰ ਨਹੀਂ ਜਾਣਕਾਰੀ ਇਸ ਗੱਲ ਦੀ।
ਜੀ, ਜੀ।
ਤਾਂ ਕੈਪਟਨ ਅਮਰਿੰਦਰ ਸਿੰਘ ਇੱਥੇ ਠਹਿਰੇ ਹੋਏ ਸੀ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ।
ਹੂੰ
ਸਾਡੇ ਇੱਕ ਮਿੱਤਰ ਹੈ ਪੱਤਰਕਾਰ, ਇਲੈਕਟ੍ਰੋਨਿਕ ਮੀਡੀਆ ਦੇ ਨਾਲ ਜੁੜੇ ਹੋਏ, ਪਹਿਲਾਂ ਹਿੰਦੁਸਤਾਨ ਟਾਈਮ 'ਚ ਕੰਮ ਕਰਦੇ ਰਹੇ ਹੈ, ਕਿਰਨਜੀਤ ਸਿੰਘ ਰਮਾਣਾ।
ਜੀ।
ਕਿਰਨਜੀਤ ਸਿੰਘ ਰਮਾਣਾ ਨੇ ਸਿੱਧਾ ਹੀ ਸਵਾਲ ਕਰਤਾ ਕੈਪਟਨ ਅਮਰਿੰਦਰ ਸਿੰਘ ਨੂੰ ਕਿ ਸਰ, ਇਸ ਤਰ੍ਹਾਂ ਕਰਕੇ ਤੁਹਾਡੇ ਵਰਗੇ ਇੱਕ ਮਰਦ ਤੇ ਅਰੂਸਾ ਵਰਗੀ ਇੱਕ ਔਰਤ ਬਣਾ ਕੇ ਤੇ ਅਕਾਲੀਆਂ ਨੇ ਇਹ ਕਰਤਾ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਹੂੰ। ਹਾਂ।
ਕੈਪਟਨ ਅਮਰਿੰਦਰ ਸਿੰਘ ਨੇ ਚਿਹਰੇ ਤੇ ਮੁਸਕਾਨ ਲਿਆ ਕੇ ਬਸ ਇੰਨੀ ਗੱਲ ਕਹੀ ਹੈ, ਇੰਜੋਏ ਕਰ ਰਹੇ ਹੋ?
ਹੂੰ।
ਸਾਰਿਆਂ 'ਚ ਹਾਸਲ ਮੱਚ ਗਿਆ, ਉਹ ਮਾਮਲਾ ਵਿੱਚ ਹੀ ਗਿਆ।
ਹੂੰ।
ਜਿਹੜੇ ਉਹਨਾਂ ਨੇ ਪੁੱਛਿਆ ਸੀ, ਚਲੋ ਉਹਨਾਂ ਨੂੰ ਜਵਾਬ ਮਿਲ ਗਿਆ ਨਾ, ਇੰਜੋਏ ਕਰ ਰਹੇ ਹੋ, ਜਦੋਂ ਇਹ ਅੱਗੋਂ ਜਵਾਬ ਮਿਲ ਗਿਆ ਤੇ ਇਹਦੀ ਖਬਰ ਤੁਸੀਂ ਕੀ ਲਿਖੋਗੇ?
ਹੂੰ। ਹੂੰ।
ਤੁਹਾਡੇ ਵਾਸਤੇ ਕੁਝ ਰਹਿੰਦਾ ਨਹੀਂ। ਸੋ ਮੈਨੂੰ ਲੱਗਿਆ ਕਿ ਜੋ ਕੱਲ ਮੀਡੀਆ ਦੇ ਨਾਲ ਕੀਤਾ ਗਿਆ, ਮੀਡੀਆ ਨੂੰ ਜਿਵੇਂ ਰੋਕਿਆ ਗਿਆ, ਕੱਲ ਐਤਵਾਰ ਸੀ, ਸੰਡੇ ਸੀ, ਸੰਡੇ ਨੂੰ ਅਦਾਲਤਾਂ ਦੇ ਵਿੱਚ ਭੀੜ ਭੜੱਕਾ ਨਹੀਂ ਹੁੰਦਾ, ਲੇਕਿਨ ਉਹ ਤੋਂ 2 ਦਿਨ, ਇੱਕ ਦਿਨ ਤੋਂ ਪਹਿਲਾਂ, 2 ਦਿਨ ਪਹਿਲਾਂ ਜਿਹੜੀ ਉੱਥੇ ਜੋ ਕੁਝ ਹੋਇਆ ਵਾ, ਉਦੋਂ ਡਰਾਮਾ ਹੋਇਆ, ਉੱਥੇ ਕੁੱਟ ਕਟਾਪਾ ਵੀ ਹੋਇਆ।
ਜੀ ਬਿਲਕੁਲ। ਬਿਲਕੁਲ। ਡਰਾਮਾ ਹੋਇਆ,
ਉਹਨੇ ਉਹ ਮੁੰਡਾ ਜਿਹੜਾ ਇਹਦੇ ਨਾਲ ਇਹਦਾ ਦੋਸਤ ਕਹਿੰਦੇ ਆ ਬੀਬੀ ਦਾ ਬੰਦਾ, ਉਹਨੇ ਆਪਦੇ ਘਰ ਵਾਲੀ ਨੂੰ, ਸਾਬਕਾ ਘਰ ਵਾਲੀ ਨੂੰ ਕੁੱਟ ਕਟਾਪਾ ਕੀਤਾ, ਪੁਲਿਸ ਵੀ ਕੋਲੇ ਸੀ, ਉਦੋਂ ਤਾਂ ਕਿਸੇ ਨੇ ਰੋਕਿਆ ਨਹੀਂ।
ਜੀ। ਹਾਂ।
ਹਾਲਾਂਕਿ ਜੁਡੀਸ਼ੀਅਲ ਕੰਪਲੈਕਸ ਦੇ ਅੰਦਰ ਕੋਈ ਅਨਸੋਸ਼ਲ ਐਲੀਮੈਂਟ ਨਾ ਵੜ ਜਾਏ, ਕੋਈ ਲੜਾਈ ਝਗੜੇ ਵਾਲਾ ਨਾ ਬਣ ਜਾਏ, ਪ੍ਰਬੰਧ ਤਾਂ ਹੈਗਾ।
ਹੂੰ।
ਸੋ ਮੈਨੂੰ ਲੱਗਦੀ ਹੈ ਕਿ ਅਸਲ ਦੇ ਵਿੱਚ ਜਿਹੜਾ ਦੂਰ ਰੱਖਿਆ ਜਾਣਾ ਹੈ, ਜਿਵੇਂ ਕੋਈ ਵੀ ਚੀਜ਼ ਆ ਕੇ ਮੀਡੀਆ ਨਾਲ ਸਾਂਝੀ ਨਾ ਕਰਨੀ, ਇਹਦੇ ਤੋਂ ਲੱਗਦਾ ਹੈ ਕਿ ਮਾਮਲਾ ਜਿਹੜਾ ਮੈਨੇਜਮੈਂਟ ਵਾਲੇ ਪਾਸੇ ਨੂੰ ਪੈ ਗਿਆ, ਠੰਡੇ ਬਸਤੇ 'ਚ ਪਾ ਦਿੱਤਾ ਜਾਣਾ।
ਹਾਂ।
ਅਗਲੇ ਦਿਨਾਂ ਦੇ ਵਿੱਚ ਜਦੋਂ ਚਲਾਨ ਪੇਸ਼ ਹੋਊਗਾ, ਉਦੋਂ ਇਹ ਆ ਜਾਊਗਾ ਵੀ ਹਾਂ ਬੀਬੀ ਦੇ ਜਿਹੜੇ ਫਲਾਂ ਫਲਾਂ ਸੰਬੰਧ ਵੀ ਨਹੀਂ ਕਹਿਣਗੇ ਕਿ ਬੀਬੀ ਜੀ ਜਿਹੜੀ ਹੈਗੀ ਅਨਡਿਸਪਲਿਨਡ ਸੀ, ਇਹ ਡਿਸਪਲਿਨ ਦੇ ਵਿੱਚ ਨਹੀਂ ਰਹਿੰਦੀ ਸੀ, ਇਹਨੂੰ ਅਸੀਂ ਤੇ 311 ਲਾ ਦਿੱਤੀ ਹੈ, ਵਗੈਰਾ ਵਗੈਰਾ।
ਹੂੰ।
ਪਰ ਸਵਾਲ ਇਹ ਪੈਦਾ ਹੁੰਦਾ ਕਿ ਜਿਹੜੀਆਂ ਸ਼ਕਤੀਆਂ ਉਹਦੇ ਪਿੱਛੇ ਹੈ, ਜਿਨ੍ਹਾਂ ਦੇ ਨਾਲ ਉਹ ਜੁੜੀ ਹੋਈ ਹੈ, ਜਿਹੜੇ ਬਹੁਤ ਵੱਡੇ ਵੱਡੇ ਆਫੀਸਰ ਹੈ, ਜੇ ਉਹ ਵਰਦੀ ਦੇ ਵਿੱਚ ਰਹਿ ਕੇ ਮਹਿਕਮੇ ਦੇ ਲਈ ਤੇ ਸਮਾਜ ਦੇ ਲਈ ਨੇਕ ਨਾਮੀ ਦੀ ਬਜਾਏ ਬਦਨਾਮੀ ਖੱਟਣ, ਤਾਂ ਉਹ ਕਿੱਧਰ ਨੂੰ ਜਾਵੇ?
ਹੂੰ। ਹੂੰ।
ਮੈਂ ਨਹੀਂ ਕਹਿੰਦਾ ਕਿ ਬੀਬੀ ISI ਦੀ ਏਜੰਟ ਹੈ, ਲੇਕਿਨ ਇਹ ਗੱਲ ਤਾਂ ਹੈ ਨਾ ਕਿ ਜੇ ਇੰਨਾ ਫੀਮੇਲ ਤੇ ਮੇਲ ਦਾ ਜਿਹੜਾ ਹੈਗਾ, ਜਿਹੜਾ ਤੁਹਾਡਾ ਇੱਕ, ਚਲੋ ਮੇਲ ਫੀਮੇਲ ਤਾਂ ਹੁੰਦੇ ਹੈ, ਜਿਹੜੀ ਆਫੀਸਰ ਤੇ ਮਤਹਿਤ ਦੇ ਰਿਸ਼ਤੇ ਹੁੰਦੇ ਹੈ, ਜੇ ਉਹ ਰਿਸ਼ਤੇ ਵਿੱਚੋਂ ਗਾਇਬ ਹੋ ਜਾਣ ਤਾਂ ਰਤਨ ਜੀ ਫਿਰ ਮਾਮਲਾ ਤਾਂ ਗੜਬੜ ਹੁੰਦਾ ਹੀ ਹੈ।
ਹੂੰ। ਹੂੰ। ਜੀ। ਹਾਂ। ਹੂੰ। ਤੇ ਇੱਕ ਤੁਹਾਨੂੰ ਕੀ ਲੱਗਦਾ ਜਿਹੜੀ ਇਹ ਗੱਲ ਆ ਰਹੀ ਹੈ ਵੀ ਬਾਹਰਲੇ ਅਫਸਰ ਆ ਕੇ ਪੁੱਛਗਿੱਛ ਕਰ ਰਹੇ ਆ, ਚੰਡੀਗੜ੍ਹ ਦਾ ਤਾਂ ਸੀਗਾ ਵੀ ਜਿਹੜੀ ਇਹ ਚੁਣ ਚਰਚਾ ਚੱਲ ਰਹੀ ਵੀ ਅੱਜ ਹੋਰ ਵੱਡੇ ਆਲਾ ਅਧਿਕਾਰੀ ਆਏ ਆ, ਵੀ ਇਹ ਕੀ ਹੈ?
ਦੇਖੋ, ਮੇਰੇ ਖਿਆਲ ਮੁਤਾਬਕ ਜਦੋਂ ਰਿਮਾਂਡ ਹੁੰਦਾ ਨਾ, ਰਿਮਾਂਡ ਦੇ ਵਿੱਚ ਇੱਕ ਕੰਡੀਸ਼ਨ ਨਹੀਂ ਲੱਗੀ ਹੁੰਦੀ ਕਿ ਤੁਸੀਂ ਇਹਨੂੰ ਕਿਸੇ ਥਾਂ ਤੇ ਰੱਖਣਾ।
ਜੀ। ਹਾਂ।
ਚੰਡੀਗੜ੍ਹ ਦੇ ਵਿੱਚੋਂ ਇਹ ਠੀਕ ਹੈ, ਬੜੇ ਕਾਬਲ ਅਫਸਰ ਬੈਠੇ ਚੰਡੀਗੜ੍ਹ ਪੁਲਿਸ ਦੇ ਵਿੱਚ, ਤਾਂ ਨਹੀਂ ਕਹਿ ਸਕਦੇ ਆਪਾਂ, ਜਿਹੜੇ ਚੰਡੀਗੜ੍ਹ ਪੰਜਾਬ ਪੁਲਿਸ ਦੇ ਬੈਠੇ ਹੈ, ਉਹਨਾਂ ਦੇ ਵਿੱਚ ਜਿਹੜੇ ਐਂਟੀ ਨਾਰਕੋ ਇਹ ਜਿਹੜੇ ਹੈਗੇ ਹੈ ਐਂਟੀ ਨਾਰਕੋ ਟਾਸਕ ਫੋਰਸ, ਇਹਦੇ ਜਿਹੜੇ ਮੁਖੀ ਹੈ ਉਹ ਸਰਦਾਰ ਕੁਲਦੀਪ ਸਿੰਘ ਹੈ, ਉਹ IPS ਹੈ।
ਪੰਜਾਬ ਪੁਲਿਸ, ਹਾਂ ਠੀਕ ਹੈ। ਹੂੰ। ਹੂੰ। ਹੂੰ।
ਲੇਕਿਨ ਜਿਹੜੇ ਨੰਬਰ 2 ਤੇ ਹੈ ADGP mister Nilabh Kishore ਬੜੇ ਕਾਬਲ ਆਦਮੀ ਹੈ।
ਜੀ। ਜੀ।
ਤੁਹਾਡੇ ਧਿਆਨ ਚ ਨਾ ਪਿਛਲੇ ਦਿਨਾਂ ਦੇ ਵਿੱਚ ਇੱਕ ਸ਼ੇਸ਼ਨ ਕੁਮਾਰ ਨਾਂ ਦਾ ਡਰੱਗ ਇੰਸਪੈਕਟਰ ਜਿਹੜਾ ਹੈਗਾ, ਉਹ ਉਹਨੂੰ ਅਰੈਸਟ ਕੀਤਾ ਸੀ।
ਜੀ।
ਉਹਨੇ ਕਿੰਨੀ ਪ੍ਰਾਪਰਟੀ ਬਣਾਈ ਸੀ, ਕਿੰਨਾ ਮਾਮਲਾ ਸੀ, ਉਹਨੂੰ ਬਹੁਤ ਤਰੀਕੇ ਦੇ ਨਾਲ ਪਹਿਲਾਂ ਫੋਲੋ ਕਰਦੇ ਰਹੇ ਸੀ।
ਜੀ।
ਉਹਨੂੰ ਟਰੇਸ ਕੀਤਾ ਸੀ ਕਿ ਇਹ ਕੀ ਕੁਛ ਹੁੰਦਾ, ਸਾਰਾ ਮਾਮਲਾ ਕਰਕੇ ਤੇ ਉਹਨਾਂ ਨੇ ਗੱਲ ਕੀਤੀ ਸੀ।
ਜੀ।
ਹੁਣ ਜੇ ਲੋੜ ਪੈਂਦੀ ਹੈ ਤਾਂ ਕਈ ਵਾਰੀ ਉਹ ਕਹਿੰਦੇ ਵੀ ਇਹਨੂੰ ਉੱਥੇ ਲੈ ਆਓ, ਉੱਥੇ ਪੁੱਛਗਿੱਛ ਕੀਤੀ ਜਾ ਸਕਦੀ ਹੈ।
ਹੂੰ। ਜੀ।
ਹਾਂ, ਕਈ ਫਰਜ਼ ਸ਼ਨਾਸ ਅਫਸਰ ਹੁੰਦੇ ਆ ਵੀ ਫੋਰਸ ਵਾਲੇ ਲੈ ਕੇ ਆਉਣਗੇ, ਇੱਧਰੋਂ ਗੱਡੀਆਂ ਭਜਾਉਣਗੇ, ਆਪਾਂ ਆਪ ਹੀ ਚਲੇ ਜਾਂਦੇ।
ਹੂੰ।
ਪੁੱਛਗਿੱਛ ਹੋ ਰਹੀ ਹੈ, ਨਹੀਂ ਹੋ ਰਹੀ, ਮੈਂ ਇਹਦੇ ਬਾਰੇ ਕੁਛ ਨਹੀਂ ਕਹਿੰਦਾ, ਪਰ ਮੇਰੀ ਸਮਝ ਇਹ ਬਣਦੀ ਹੈ ਕਿ ਜੇ ਤਹਿ ਤੱਕ ਪਹੁੰਚਣਾ ਹੈ ਤਾਂ ਘੱਟੋ ਘੱਟ ਜਿਹੜੀ ਨਸ਼ਿਆਂ ਨਾਲ ਡੀਲ ਕਰਨ ਵਾਲੀ ਜਾਂ ਨਸ਼ਿਆਂ ਨੂੰ ਜਿਹੜੀ ਖਤਮ ਕਰਨ ਵਾਲੀ ਇਸ ਬਿਮਾਰੀ ਦੇ ਖਿਲਾਫ ਜਿਹੜੀ ਫੋਰਸ ਬਣਾਈ ਵੀ ਹੈ, ਇਹਨੂੰ ਬਿਮਾਰੀ ਨੂੰ ਖਤਮ ਕਰਨ ਵਾਸਤੇ, ਉਹ STF ਹੈ।
ਹੂੰ। ਹੂੰ।
ਤਾਂ STF ਨੂੰ ਜ਼ਰੂਰ ਆਉਣਾ ਚਾਹੀਦਾ ਹੈ। ਮੈਂ ਤਾਂ ਵੈਸੇ ਹੀ ਕਹਿੰਦਾ ਕਿ ਇਹਦੀ ਜਿਹੜੀ ਇਨਵੈਸਟੀਗੇਸ਼ਨ ਹੈ ਸਾਰੀ, ਉਹ ਜ਼ਿਲ੍ਹਾ ਪੁਲਿਸ ਦੀ ਬਜਾਏ ਕਰਨੀ STF ਨੂੰ ਚਾਹੀਦੀ ਹੈ।
ਹੂੰ।
ਕਿਉਂਕਿ ਜ਼ਿਲ੍ਹਾ ਪੁਲਿਸ ਦੇ ਵਿੱਚ ਜਿਨ੍ਹਾਂ ਨੇ ਕਰਨੀ ਹੈ, ਉਹ ਕੋਈ ਅਫਸਰ ਮਤਹਿਤ ਰਹੇ ਵੀ ਉਹਨਾਂ ਦੇ, ਉਹ ਬੀਬੀ ਨਾਲ ਹੀ ਰਹੀ ਹੈ ਇਹਨਾਂ ਦੀ, ਉੱਥੇ ਉਹ ਕਰਨੀ ਤੇ ਜੇ ਉਹ ਕਰਨੀ, ਉਹਨਾਂ ਦੇ ਉੱਤੇ ਕਿਸੇ ਕਿਸਮ ਦਾ ਕੋਈ ਲਾਂਛਨ ਨਹੀਂ ਲਾ ਸਕਦਾ, ਕੋਈ ਇਹ ਨਹੀਂ ਕਹਿ ਸਕਦਾ ਕਿ ਆਪਸ ਵਿੱਚ ਇਹਨਾਂ ਦੀ ਜਿਹੜੀ ਹੈਗੀ ਹੈ ਘਿਓ ਖਿਚੜੀ ਹੈ, ਕਿਉਂਕਿ ਉਹ ਜਿਹੜੀ ਹੈਗੀ ਫੋਰਸ ਹੋਰ ਹੈ, ਉਹ ਦੂਰ ਹੈ।
ਹੂੰ। ਹੂੰ। ਹੂੰ।
ਉੱਥੇ ਵੈਸੇ ਚਾਹੀਦਾ ਹੀ ਹੈ ਕਿ ਇਹ ਮਾਮਲਾ ਉਹਨਾਂ ਨੂੰ ਰੈਫਰ ਕਰ ਦੇਣਾ ਚਾਹੀਦਾ।
ਇਹ ਕਿਵੇਂ ਦੇਖਦੇ ਹੋ ਵੀ ਇੱਕ ਪਾਸੇ ਸਭ ਤੋਂ ਵੱਡੀ ਮੁਹਿੰਮ ਜੋ ਪੰਜਾਬ ਸਰਕਾਰ ਦਾਅਵਾ ਕਰਦੀ ਵੀ ਸਭ ਤੋਂ ਵੱਡੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ, ਵੀ ਸਰਕਾਰ ਕਿੰਨੀ ਕੁ ਸੀਰੀਅਸ ਆ ਕਿ ਸਰਕਾਰ ਦੇ ਉੱਤੇ ਅਫਸਰਸ਼ਾਹੀ ਭਾਰੀ ਪੈ ਗਈ ਕਿਉਂਕਿ ਉਹਨਾਂ ਦੇ ਪੋਤੜੇ ਖੁੱਲਦੇ ਸੀ?
ਦੇਖੋ, ਗੱਲ ਇਹ ਹੈ ਕਿ ਜੇ ਅਫਸਰਸ਼ਾਹੀ ਦਾ ਇਰਾਦਾ ਹੋ ਜੇ,
ਜੀ,
ਉਹ ਕਿਹੜੀ ਬੁਰਾਈ ਹੈ ਜਿਹਦਾ ਖਾਤਮਾ ਨਹੀਂ ਹੋ ਸਕਦਾ?
ਠੀਕ ਹੈ।
ਪੰਜਾਬ ਪੁਲਿਸ ਬੜੇ ਫਖਰ ਨਾਲ ਕਹਿੰਦੀ ਹੈ, ਪਿਛਲੇ ਦਿਨ ਤੁਸੀਂ ਦੇਖਿਆ ਹੋਣਾ ਹੈ ਕਰਨਲ ਬਾਠ ਵਾਲਾ ਜਦੋਂ ਮਾਮਲਾ ਆਇਆ ਹਾਂ, ਕਰਨਲ ਬਾਠ ਵਾਲੇ ਮਾਮਲੇ ਤੋਂ ਬਾਅਦ ਇੱਕ ਪ੍ਰੈਸ ਕਾਨਫਰੰਸ ਹੋਈ ਸੀ, ਜੁਆਇੰਟ ਪ੍ਰੈਸ ਕਾਨਫਰੰਸ, ਜਿਹਦੇ ਵਿੱਚ ਸਾਡੇ ਪੰਜਾਬ ਦੇ DGP ਮਿਸਟਰ ਗੌਰਵ ਯਾਦਵ ਸੀ ਔਰ ਦੂਜੇ ਪਾਸਿਓਂ ਆਰਮੀ ਦੇ ਇੱਕ ਲੈਫਟੀਨੈਂਟ ਜਨਰਲ ਸੀ।
ਪਟਿਆਲੇ। ਜੀ, ਹੂੰ। ਹੂੰ। ਜੀ। ਜੀ।
ਮੀਡੀਆ ਨੂੰ ਐਡਰੈਸ ਕੀਤਾ, ਵੈਸੇ ਮੀਡੀਆ ਦੇ ਉਹਨਾਂ ਨੇ ਕੋਈ ਸਵਾਲ ਨਹੀਂ ਲਏ ਸੀ।
ਜੀ।
ਅਸਲ 'ਚ ਜਿਹੜਾ ਪ੍ਰੈਸ ਕਾਨਫਰੰਸ ਦਾ ਮਤਲਬ ਤਾਂ ਇਹ ਹੁੰਦਾ ਕਿ ਤੁਸੀਂ ਜੇ ਬੋਲਦੇ ਹੋ ਤਾਂ ਜਿਹੜੇ ਵਿੱਚੋਂ ਸਵਾਲ ਰੇਜ਼ ਹੁੰਦੇ ਹੈ, ਉਹਨਾਂ ਦਾ ਸਵਾਲਾਂ ਦਾ ਜਵਾਬ ਦੇ।
ਹਾਂਜੀ,
ਉਹਨਾਂ ਨੇ ਉਹ ਐਡੀ ਗੱਲ ਨਹੀਂ ਕੀਤੀ, ਉੱਠ ਕੇ ਚਲੇ ਗਏ ਸੀ।
ਹਾਂਜੀ।
ਲੇਕਿਨ DGP ਸਾਹਿਬ ਨੇ ਇੱਕ ਬੜੀ ਭਾਵਪੂਰਤ ਗੱਲ ਕਹੀ ਸੀ ਕਿ ਪੰਜਾਬ ਦੀ ਫੋਰਸ ਜਿਹੜੀ ਹੈ, ਪੁਲਿਸ ਫੋਰਸ ਹੈ, ਬੜੀ ਕਾਮਯਾਬ ਹੈ।
ਹੂੰ।
ਉਹਨਾਂ ਨੇ ਕਿਹਾ ਸੀ ਕਿ ਪੈਰਾਮਿਲਟਰੀ ਫੋਰਸਸ, CRPF ਵਗੈਰਾ ਔਰ ਆਰਮੀ ਦੀ ਮਦਦ ਦੇ ਨਾਲ ਇਹਨਾਂ ਨੇ ਪੰਜਾਬ ਦੇ ਵਿੱਚੋਂ ਅੱਤਵਾਦ ਨੂੰ ਖਤਮ ਕੀਤਾ।
ਹੂੰ।
ਜਿਹੜੀ ਫੋਰਸ ਅੱਤਵਾਦ ਨੂੰ ਖਤਮ ਕਰ ਸਕਦੀ ਹੈ, ਅਗਰ ਉਹ ਫੋਰਸ ਚਾਹੇ ਕਿ ਨਸ਼ੇ ਦਾ ਖਾਤਮਾ ਕਰਨਾ, ਕਿਉਂ ਨਹੀਂ ਹੋ ਸਕਦਾ?
ਹੂੰ। ਹੂੰ।
ਕਦੇ ਬੀਨਾਸ ਨਹੀਂ ਹੁੰਦਾ ਹੁੰਦਾ, ਲੇਕਿਨ ਜਿਹੜਾ ਵਪਾਰਕ ਪੱਧਰ ਦੇ ਉੱਤੇ ਗਲੀਆਂ 'ਚ ਥਾਂ ਥਾਂ ਦੇ ਉੱਤੇ ਇੱਥੇ ਇਹਦੀ ਸੂਈ ਲੱਗੀ ਹੈ, ਇਹਦੇ ਇੰਜੈਕਸ਼ਨ ਲੱਗਿਆ ਵਾ, ਉਹ ਹੈ ਉਹ ਜਿਹਦੇ ਨਾਲ ਤੁਹਾਡੀ ਜਵਾਨੀ ਹੈ ਜਿਹੜੀ ਉਹ ਬਰਬਾਦ ਹੋ ਰਹੀ ਹੈ, ਖਤਮ ਹੋ ਰਹੀ ਹੈ, ਇਹਨੂੰ ਤਾਂ ਰੋਕਿਆ ਜਾ ਸਕਦਾ ਨਾ।
ਹੂੰ।
ਔਰ ਦੁਨੀਆ ਦੇ ਵਿੱਚ ਮਿਸਾਲਾਂ ਹੈਗੀਆਂ ਇਹੋ ਜਿਹੀਆਂ। ਚਾਈਨੀਜ਼ ਹੈ ਜਿਹੜੇ, ਉਹਨਾਂ ਦੇ ਇਨਕਲਾਬ ਤੋਂ ਪਹਿਲਾਂ ਉਹਨਾਂ ਨੂੰ ਅਫੀਮਚੀ ਕਿਹਾ ਜਾਂਦਾ ਸੀ।
ਜੀ।
ਬਹੁਤ ਵੱਡੇ ਪੱਧਰ ਤੇ ਮੇਰਾ ਖਿਆਲ ਹੈ ਵੀ ਕੋਈ ਬੰਦਾ ਬਚਿਆ ਹੀ ਨਹੀਂ ਸੀ। ਲੇਕਿਨ ਉੱਥੇ ਜਿਹੜਾ ਸੋਸ਼ਲਿਸਟ ਰੈਵੋਲੂਸ਼ਨ ਆਇਆ, ਉਹ ਤੋਂ ਬਾਅਦ ਉਹਨਾਂ ਨੇ ਇੱਕ ਕੈਂਪੇਨ ਚਲਾਈ। ਉਹ ਕੈਂਪੇਨ ਚਲਾ ਕੇ ਉਹਨਾਂ ਨੇ ਬਿਲਕੁਲ ਉੱਥੋਂ ਖਤਮ ਕਰਤਾ ਸੀ। ਸਰਕਾਰ ਚਾਹੇ, ਸਿਸਟਮ ਚਾਹੇ, ਕਿਉਂ ਨਹੀਂ ਖਤਮ ਕਰ ਸਕਦਾ? ਕਰ ਸਕਦਾ।
ਪਰ ਇਹ ਮਾਮਲੇ 'ਚ ਸਰਕਾਰ ਦਾ ਰਵੱਈਆ ਕਿਹੋ ਜਿਹਾ ਦੇਖਿਆ ਵੀ ਸਰਕਾਰ ਇੰਟਰਸਟ ਲੈ ਰਹੀ ਸੀ ਜਦੋਂ ਐਡੀ ਵੱਡੀ ਮੁਹਿੰਮ ਸਰਕਾਰ ਨੇ ਇੱਕ ਲਾਂਚ ਕੀਤੀ ਆ, ਉਹਦੇ ਤੇ ਕਾਰਵਾਈਆਂ ਹੋ ਰਹੀਆਂ ਹੈਗੀਆਂ, ਚਲੋ ਉਹ ਵੀ ਉਹਨਾਂ ਦੇ ਉੱਤੇ ਇੱਕ ਅਲੱਗ ਸਵਾਲ ਆ ਵੀ ਇੰਟਰਸਟ ਲੈ ਰਹੀ ਹੈ ਕਿ ਅਫਸਰ ਭਾਰੀ ਪੈ ਗਏ?
ਨਹੀਂ, ਜੇ ਆਪਾਂ ਦੇਖੀਏ ਤਾਂ ਸਰਕਾਰ ਨੇ ਸਰਕਾਰ ਬਣਨ ਤੋਂ ਪਹਿਲਾਂ ਹੀ ਫੈਸਲਾ ਕੀਤਾ ਸੀ।
ਹਾਂ।
ਜਦੋਂ ਮੈਂ ਸਰਕਾਰ ਕਹਿੰਦਾ, ਸਰਕਾਰ ਤਾਂ ਉਦੋਂ ਕੇਜਰੀਵਾਲ ਸੀ, ਇੱਥੇ ਸਰਕਾਰ ਨੇ ਹਾਲੇ ਬਣਨਾ ਸੀ, ਉਹ ਮੁੱਖ ਮੰਤਰੀ ਸੀ ਦਿੱਲੀ ਦੇ।
ਜੀ।
ਉਹਨਾਂ ਨੇ ਅੰਮ੍ਰਿਤਸਰ ਦੇ ਵਿੱਚ ਜਿਸ ਦਿਨ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰਾਂ ਨੂੰ ਜੁਆਇਨ ਕਰਵਾਇਆ, ਉਹਦੇ ਕਿਹਾ ਸੀ ਕਿ ਜੀ ਅਸੀਂ ਇਹਨਾਂ ਨੂੰ ਦੇਵਾਂਗੇ ਮੌਕਾ, ਇਹਨਾਂ ਨੂੰ ਅਸੀਂ ਸੇਵਾ ਦੇਵਾਂਗੇ, ਖਤਮ ਕਰ ਨਸ਼ੇ ਦੀ ਪ੍ਰੋਬਲਮ ਨੂੰ ਇਹ ਜਾਣਦੇ ਆ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀਆਂ ਘਟਨਾਵਾਂ ਨੂੰ ਇਹਨਾਂ ਨੇ ਇਨਵੈਸਟੀਗੇਟ ਪਹਿਲਾਂ ਹੀ ਕੀਤਾ ਹੋਇਆ। ਇਹ ਉਹਨਾਂ ਨੇ ਗੱਲ ਕਹੀ ਸੀ, ਉਹ ਗੱਲ ਕਹੀ ਸੀ 3.25 ਸਾਲ, 3.5 ਸਾਲ ਪਹਿਲਾਂ ਲੇਕਿਨ ਜਿਹੜੇ 3 ਸਾਲ ਲਗਾਤਾਰ ਸਰਕਾਰ ਦੇ ਲੰਘ ਗਏ, ਉਹ ਸਮਾਂ ਬਰਬਾਦ ਹੋਇਆ।
ਜੀ।
ਜੇ ਆਪਾਂ ਦੇਖੀਏ ਕਿ ਸਰਕਾਰ ਸੱਚਮੁੱਚ ਹੀ ਸੀਰੀਅਸ ਸੀ ਇਸ ਮਾਮਲੇ ਨੂੰ, ਤਾਂ ਆਹ ਜਿਹੜੀ ਕਾਰਵਾਈ ਹੁਣ ਸ਼ੁਰੂ ਕੀਤੀ ਹੈ, 3 ਸਾਲ ਪਹਿਲਾਂ ਸ਼ੁਰੂ ਹੋ ਜਾਣੀ ਚਾਹੀਦੀ ਸੀ। ਤਾਂ ਇਹਨੂੰ ਆਪਾਂ ਕਵਾਂਗੇ ਕਿ ਸਰਕਾਰ ਦੀ ਸ਼ੁਰੂਆਤ ਠੀਕ ਹੈ, ਲੇਕਿਨ ਡਿਲੇ ਬਹੁਤ ਹੋ ਗਿਆ। ਹੁਣ ਤਾਂ ਸਾਲ ਤਾਂ ਦੋ ਰਹਿ ਗਏ, ਇੱਕ ਸਾਲ ਤਾਂ ਹੁੰਦਾ ਜਿਹਨੂੰ ਆਪਾਂ ਇਲੈਕਸ਼ਨ ਈਅਰ ਕਹਿੰਦੇ, ਉਹ ਤਾਂ ਅਫਸਰ ਹੀ ਤੁਹਾਡੇ ਬੇਕਾਬੂ ਹੋ ਜਾਂਦੇ, ਉਹ ਤਾਂ ਫਿਰ ਨਵੇਂ ਕੌਣ ਆਉਣਗੇ ਅੰਦਾਜ਼ੇ ਲਾਉਣੇ ਸ਼ੁਰੂ ਕਰ ਦਿੰਦੇ ਤੇ ਉਹਨਾਂ ਘਰਾਂ ਦੇ ਗੇੜੇ ਮਾਰਨੇ ਸ਼ੁਰੂ ਕਰ ਦਿੰਦੇ ਵੀ ਕੱਲ੍ਹ ਨੂੰ ਆਪਾਂ ਫੇਰ ਪ੍ਰਾਈਮ ਪੋਸਟਾਂ ਮਲਾਈਦਾਰ ਅਹੁਦੇ ਲੈਣੇ। ਇਸ ਲਈ ਮੇਰੇ ਖਿਆਲ ਮੁਤਾਬਕ ਅਫਸਰਸ਼ਾਹੀ ਜਿਹੜੀ ਹੈਗੀ ਹੈ, ਕਿਉਂਕਿ ਜਿਹੜੀ ਇਸ ਕਿਸਮ ਦੇ ਧੰਦੇ ਹੈ ਨਾ ਜਿੱਥੋਂ ਪੈਸਾ ਬਣਦਾ ਹੈ, ਉਹ ਆਪਾਂ ਕਹਿ ਦਈਏ ਕਿ ਫੋਰਸ ਦੀ ਮਰਜ਼ੀ ਤੋਂ ਬਗੈਰ ਚੱਲਦਾ ਕਦੇ ਨਹੀਂ ਚੱਲਦਾ। ਉਹ
ਇੱਕ ਜਿਹੜੀ ਹੋਰ ਆ, ਮੈਂ ਮਾਫੀ ਚਾਹੁੰਦਾ ਤੁਹਾਨੂੰ ਰੋਕ ਰਿਹਾ, ਇੱਕ ਜਿਹੜੀ ਉਹ ਦੂਸਰੀ ਲੜਕੀ ਆ ਜਿਹੜੀ ਇਲਜ਼ਾਮ ਲਾਉਂਦੀ ਆ, ਜਿਹੜਾ ਉਹ ਸਾਰਾ ਡਰਾਮਾ ਹੋਇਆ ਕੰਪਲੈਕਸ ਦੇ ਵਿੱਚ, ਵੱਡੇ ਵੱਡੇ ਉਹਨੂੰ ਤਾਂ ਬੜੇ ਵੱਡੇ ਆਰੋਪ ਲਾਏ ਵੀ ਉਹਨੂੰ ਵੀ ਰੋਕਿਆ ਜਾ ਰਿਹਾ ਵੀ ਤੁਸੀਂ ਮੀਡੀਆ ਦੇ ਸਾਹਮਣੇ ਨਹੀਂ ਜਾਣਾ ਜਾਂ ਕਿੱਥੇ ਆ ਉਹਦਾ ਕੁਛ ਅਤਾ ਪਤਾ ਨਹੀਂ, ਉਹ ਕੀ ਮਾਮਲਾ ਲੱਗ ਰਿਹਾ?
ਦੇਖੋ ਗੱਲ ਇਹ ਕਿ ਪਹਿਲੇ ਦਿਨ ਉਹਨੇ ਬਹੁਤ ਰੌਲਾ ਪਾਇਆ, ਪਹਿਲੇ ਦਿਨ ਉਹਨੇ ਪੂਰਾ ਸਮਝ ਘੰਟਾ ਡੇਢ ਘੰਟਾ ਮੈਂ ਵੀ ਉੱਥੇ ਖੜਾ ਰਿਹਾ।
ਹਾਂ ਠੀਕ ਹੈ, ਹਾਂਜੀ।
ਉਹ ਬੀਬੀ ਵਾਰ-ਵਾਰ ਕਹਿੰਦੀ ਸੀ ਤੇ ਉਹ ਨਾਂ ਲੈ ਰਹੀ ਸੀ ਵੱਡੇ ਵੱਡੇ ਅਫਸਰਾਂ ਦਾ ਕਿ ਉਹਨਾਂ ਦੀ ਚੈਟ ਮੇਰੇ ਕੋਲੇ ਹੈ, ਉਹਨਾਂ ਦੀ ਚੈਟਿੰਗ ਮੇਰੇ ਕੋਲੇ ਹੈ ਜਿਹੜੀ ਇਹਨਾਂ ਦੇ ਨਾਲ ਹੁੰਦੀ ਰਹੀ ਹੈ, ਬੀਬੀ ਦੇ ਨਾਲ ਸਾਰੀ ਗੱਲ।
ਹੂੰ ਹੂੰ
ਕਿ ਉਹਨਾਂ ਸਭ ਦਾ ਮੇਰੇ ਕੋਲੇ ਹੈਗਾ ਸਮਾਨ ਪਿਆ ਮੇਰੇ ਕੋਲੇ। ਸਵਾਲ ਇਹ ਪੈਦਾ ਹੁੰਦਾ ਹੈ ਕਿ ਉਹ ਜਦੋਂ ਬੀਬੀ ਬੋਲਦੀ ਸੀ ਉਹ ਤੋਂ ਬਾਅਦ ਉਹ ਗਾਇਬ ਕਿਵੇਂ ਹੋ ਗਈ?
ਹੂੰ
ਆਪਾਂ ਇਹ ਨਹੀਂ ਕਹਿੰਦੇ ਕਿ ਉਹ ਸੰਸਾਰ ਤੋਂ ਚਲੀ ਗਈ ਹੈ, ਜਾਂ ਆਪਾਂ ਇਹ ਨਹੀਂ ਕਹਿੰਦੇ ਉਹ ਦੇਸ਼ ਤੋਂ ਚਲੀ ਗਈ ਹੈ, ਤਾਂ ਉਹ ਦੇਸ਼ ਦੇ ਵਿੱਚ ਹੀ, ਲੇਕਿਨ ਤੁਸੀਂ ਟਰਾਈ ਕੀਤੀ ਉਹ ਤੁਹਾਨੂੰ ਨਹੀਂ ਮਿਲ ਸਕੀ, ਮੀਡੀਆ ਦੇ ਹੋਰ ਲੋਕਾਂ ਨੇ ਕੀਤੀ ਹੈ ਟਰਾਈ, ਉਹਨਾਂ ਨੂੰ ਨਹੀਂ ਮਿਲ ਸਕੀ।
ਹੂੰ ਹੂੰ
ਇਨਫੋਰਮੇਸ਼ਨ ਇਹ ਮਿਲ ਰਹੀ ਹੈ ਕਿ ਪੁਲਿਸ ਨੇ ਹੀ ਉਹਨਾਂ ਦੇ ਉੱਤੇ ਜਿਹੜੀ ਪਾਬੰਦੀ ਲਾਈ ਹੋਈ ਹੈ ਔਰ ਪੁਲਿਸ ਨੇ ਉਹਨਾਂ ਨੂੰ ਹਾਊਸ ਅਰੈਸਟ ਨਾ ਕਵਾਂਗੇ ਤੇ ਆਪਾਂ ਇਹ ਕਵਾਂਗੇ ਵੀ ਆਪਣੀ ਸੁਰੱਖਿਆ 'ਚ ਲਿਆ ਹੋਇਆ, ਕਿਹਨੂੰ ਮਿਲਣਾ ਕਿਹਨੂੰ ਨਹੀਂ ਮਿਲਣਾ ਇਹ ਫੈਸਲਾ ਉਹ ਬੀਬੀ ਨਹੀਂ ਕਰਦੀ, ਫੋਰਸ ਨੇ ਕਰਨਾ, ਪੁਲਿਸ ਨੇ ਕਰਨਾ।
ਕੋਈ ਹਾਊਸ ਅਰੈਸਟ? ਹੂੰ
ਤੇ ਪੁਲਿਸ ਜੇ ਰੋਕ ਰਹੀ ਹੈ ਤਾਂ ਜੋ ਗੱਲ ਆਪਾਂ ਜਿੱਥੋਂ ਸ਼ੁਰੂ ਕੀਤੀ ਸੀ ਕਿ ਮਾਮਲੇ ਨੂੰ ਠੰਡੇ ਬਸਤੇ 'ਚ ਪਾਉਣ ਦਾ ਸਿਲਸਿਲਾ ਸ਼ੁਰੂ ਹੋ ਚੁੱਕਿਆ, ਸਭ ਤੋਂ ਵਧੀਆ ਮਿਸਾਲ ਉਹਦੀ ਇਹੋ ਹੀ ਹੈ ਕਿ ਉਸ ਬੀਬੀ ਨੂੰ ਮੀਡੀਆ ਤੋਂ ਦੂਰ ਕਿਉਂ ਰੱਖਿਆ ਜਾ ਰਿਹਾ।
ਤੇ ਤੁਹਾਨੂੰ ਕੀ ਲੱਗਦਾ, ਜਿਵੇਂ ਤੁਸੀਂ ਇਨਵੈਸਟੀਗੇਟ ਕਰਦੇ ਹੋ ਬਹੁਤ ਟਾਈਮ ਤੋਂ ਇਸ ਖੇਤਰ ਦੇ ਵਿੱਚੋਂ, ਵੀ ਜਿਹੜੀਆਂ ਉਹ ਗੱਲਾਂ ਕਹਿ ਰਹੀ ਸੀ ਹਵਾ 'ਚ ਤੀਰ ਸੀ ਮਾਮਲੇ ਨੂੰ ਵੱਡਾ ਕਰਨ ਖਾਤਰ, ਕਿ ਬਾਕੀ ਉਹਦੇ ਕੋਲੇ ਕੁਝ ਹੈ ਸਬੂਤ?
ਮੇਰੇ ਖਿਆਲ ਮੁਤਾਬਕ ਕਿਉਂਕਿ ਇਕੱਠੇ ਰਹੇ ਇਹ ਅਮਨ, ਉਹ ਬੀਬੀ, ਉਹਦਾ ਘਰ ਵਾਲਾ ਕਾਫੀ ਚਿਰ ਤੱਕ ਇਕੱਠੇ ਰਹੇ ਜਦੋਂ ਆਪਾਂ ਇੱਕ ਫੈਮਿਲੀ ਦੇ ਵਿੱਚ ਰਹਿੰਦੇ ਹਾਂ, ਘਰ ਦੇ ਵਿੱਚ ਰਹਿੰਦੇ ਹਾਂ, ਤੇ ਆਪਾਂ ਨੂੰ ਕਿਉਂ ਨਹੀਂ ਪਤਾ ਲੱਗਦਾ ਵੀ ਕੌਣ ਕੀ ਕਰਦਾ?
ਜੀ, ਜੀ।
ਉਹ ਇਨਫੋਰਮੇਸ਼ਨ ਤਾਂ ਉਹਨਾਂ ਦੇ ਕੋਲ ਹੈਗੀ ਹੈ। ਜਦੋਂ ਉਹ ਇੱਕ ਦੂਜੇ ਦੇ ਨਾਲ ਟੈਲੀਫੋਨ ਦਾ ਤਬਾਦਲਾ ਕਰਦੇ ਆ, ਮੈਂ ਗੱਲ ਫੋਨ ਕਰਨੀ, ਤੂੰ ਕਰ ਰਿਹਾ, ਜਿਵੇਂ ਮਰਜ਼ੀ ਹੈ, ਤੁਸੀਂ ਉਹਨੂੰ ਟ੍ਰਾਂਸਫਰ ਕਰ ਸਕਦੇ ਹੋ। ਜ਼ਰੂਰ ਉਹਨੇ ਟ੍ਰਾਂਸਫਰ ਕੀਤਾ ਹੋਣਾ। ਜੇ ਉਹਦੇ ਕੋਲ ਕੁਝ ਨਾ ਹੁੰਦਾ ਤਾਂ ਫਿਰ ਉਹਨੂੰ ਛੁਪਾਇਆ ਕਿਉਂ ਜਾਂਦਾ? ਵੈਸੇ ਆਪਾਂ ਕੀ ਗੱਲਾਂ ਕਰ ਰਹੇ, ਜਿਹੜੀਆਂ ਗੱਲਾਂ ਤੁਸੀਂ ਮੇਰੇ ਨਾਲ ਕੀਤੀਆਂ ਇਹੀ ਉਹਦੇ ਨਾਲ ਕਰ ਸਕਦੇ ਸੀ। ਤੁਹਾਡੇ ਕੋਲੇ ਕੀ ਹੈ ਜੀ, ਕਿਵੇਂ ਹੈ ਜੀ, ਇਹ ਕਿਵੇਂ ਸੰਪਰਕ ਦੇ ਵਿੱਚ, ਇਹੀ ਗੱਲਾਂ ਕਰ ਰਹੀਆਂ ਸੀ।
ਹਾਂ,
ਇਹਨਾਂ ਗੱਲਾਂ ਦਾ ਕੋਈ ਪੁਲਿਸ ਨੂੰ ਡਰ ਨਹੀਂ। ਪੁਲਿਸ ਨੂੰ ਡਰ ਇਸ ਗੱਲ ਦਾ ਕਿ ਜੋ ਉਹਦੇ ਕੋਲੇ ਭੇਦ ਹੈ ਉਹ ਭੇਦ ਨਾ ਕਿਤੇ ਜਗ ਜ਼ਾਹਰ ਹੋ ਜਾਣ।
ਕੋਈ ਡਰ ਨਹੀਂ।
ਜੇ ਉਹ ਭੇਦ ਜਗ ਜ਼ਾਹਰ ਹੁੰਦੇ ਆ ਤੇ ਕਈ ਜਿਹੜੇ ਹੈਗੇ ਕੋਕਿਆਂ ਵਾਲੇ ਤੇ ਫੀਤੀਆਂ ਵਾਲੇ, ਜਿਨ੍ਹਾਂ ਦੇ ਉੱਤੇ ਆ ਮੋਢਿਆਂ ਦੇ ਉੱਤੇ ਕਿਰਪਾਨਾਂ ਲੱਗੀਆਂ, ਉਹਨਾਂ ਦੇ ਲਈ ਖਤਰਾ ਪੈਦਾ ਹੋ ਸਕਦਾ। ਉਹ ਕਿਰਪਾਨਾਂ ਵਾਲਿਆਂ ਨੂੰ ਬਚਾਉਣ ਵਾਸਤੇ ਇਹ ਮੈਨੂੰ ਤਾਂ ਲੱਗਦੀ ਵੀ ਇੱਕ ਜਿਹੜਾ ਆਪਰੇਸ਼ਨ ਕਵਰ ਅਪ ਹੈ।
ਤੇ ਇੱਕ ਜਿਹੜੀ ਆਡੀਓ ਆਈ ਹੈ ਸਾਹਮਣੇ, ਉਸ ਆਡੀਓ ਬਾਰੇ ਕੀ ਤੁਹਾਨੂੰ ਲੱਗਦਾ ਹੈਗਾ?
ਜੀ ਦੇਖੋ, ਉਸ ਆਡੀਓ ਬਾਰੇ ਇੱਕ ਆਡੀਓ ਡਿਲੀਟ ਕਰਤੀ ਹੈ।
ਹਾਂਜੀ।
ਹੁਣ ਉਹਦੇ ਵਿੱਚ ਕਲੇਮ ਤਾਂ ਇਹ ਕੀਤਾ ਜਾ ਰਿਹਾ, ਸਭ ਤੋਂ ਜ਼ਿਆਦਾ ਕਲੇਮ ਤਾਂ ਸੁਖਪਾਲ ਸਿੰਘ ਖਹਿਰਾ ਕਰਦੇ ਹੈ। ਉਹ ਇੱਕ ਆਫੀਸਰ ਦਾ ਨਾਂ ਲੈ ਰਹੇ ਹੈ ਕਿ ਇਹ ਆਵਾਜ਼ ਉਹਦੀ ਹੈ।
ਹਾਂ।
ਉਹ ਆਫੀਸਰ ਜਿਹੜਾ ਹੈਗਾ ਉਹਨੇ ਕਿਹਾ ਮੇਰੀ ਆਵਾਜ਼ ਨਹੀਂ। ਲੇਕਿਨ ਸਭ ਤੋਂ ਵੱਡੀ ਉਹਦੇ ਵਿੱਚ ਜਿਹੜੀ ਪ੍ਰੋਬਲਮ ਹੈ ਨਾ, ਪ੍ਰੋਬਲਮ ਇਹ ਹੈ ਕਿ ਉਹ ਜਿਹੜੀ ਹੈਗੀ ਆਡੀਓ ਉਹ ਜਨਰੇਟ ਇੰਡੀਆ ਚੋਂ ਨਹੀਂ ਹੋਈ, ਜਿਹੜੀ ਜਗ ਜ਼ਾਹਰ ਹੋਈ ਹੈ, ਉਹ ਵਿਦੇਸ਼ ਦੇ ਵਿੱਚ ਹੋਈ ਹੈ।
ਹਾਂ, ਉਹ ਬਾਹਰੋਂ ਵਿਦੇਸ਼ੋਂ ਹੋਈ।
ਉਹਦੀ ਜਿਹੜੀ ਹੈ ਵੈਰੀਫਿਕੇਸ਼ਨ ਜਿਹੜੀ ਹੈ ਕਿਸੇ ਲੈਬ ਦੇ ਵਿੱਚੋਂ ਹੋਣੀ ਮੁਸ਼ਕਲ ਹੈ, ਕਿਉਂਕਿ ਜੇ ਉਹ ਦੇਣਗੇ ਤਾਂ ਹੀ ਹੈ। ਲੇਕਿਨ ਬਹੁਤ ਸਾਰੇ ਲੋਕਾਂ ਦੇ ਕੋਲੇ ਸ਼ਾਇਦ ਉਹਨਾਂ ਨੇ ਡਾਊਨਲੋਡ ਕੀਤੀ ਹੋਵੇ, ਪਈ ਹੈ ਔਰ ਹਾਂ, ਓਰੀਜਨਲ ਜਿਹੜੀ ਹੈਗੀ ਆ, ਉਹਦੀ ਓਰੀਜਨਲ ਜਿਹੜੀ ਹੈ ਜਿੰਨੀ ਦੇਰ ਨਹੀਂ ਹੁੰਦੀ ਉਨੀ ਦੇਰ ਤੱਕ ਉਹਦੀ ਜਿਹੜੀ ਹੈ ਕੋਈ ਨਿਰਪਰਖ ਨਹੀਂ ਹੋ ਸਕਦੀ।
ਹਾਂ, ਪਾਤੀ ਦੁਬਾਰਾ ਲੋਕਾਂ ਨੇ।
ਇਸ ਕਰਕੇ ਇਹ ਤਾਂ ਨਹੀਂ ਹੈਗੀ ਕਿ ਕੁਝ ਗੱਲ ਨਹੀਂ ਹੈ, ਗੱਲ ਤਾਂ ਕੋਈ ਨਾ ਕੋਈ ਹੋਣੀ ਹੈ।
ਹਾਂ।
ਜੇ ਉਹ ਆਡੀਓ ਆਈ ਹੈ, ਜਿਵੇਂ ਉਹਦੇ 'ਚ ਅੰਗਰੇਜ਼ੀ ਬੋਲੀ ਜਾ ਰਹੀ ਹੈ, ਅੰਗਰੇਜ਼ੀ ਬੋਲਣ ਵਾਲਾ ਬੰਦਾ ਪੂਰਾ ਐਕਸਪਰਟ ਅੰਗਰੇਜ਼ੀ ਬੋਲਦਾ ਜਾਪਦਾ। ਇਸ ਕਰਕੇ ਮਾਮਲਾ ਤਾਂ ਗੜਬੜ ਹੈ ਕੁਛ ਨਾ ਕੁਛ। ਫਿਰ ਉਹ ਡਿਲੀਟ ਕਿਉਂ ਕਰਵਾਈ ਗਈ? ਅਕਸਰ ਜਿਸ ਜਰਨਲਿਸਟ ਨੇ ਉਹ ਪਾਈ ਹੈ, ਔਰ ਉਹ ਜਰਨਲਿਸਟ ਕੋਈ ਆਮ ਸਧਾਰਨ ਜਰਨਲਿਸਟ ਤਾਂ ਹੈ ਨਹੀਂਗਾ।
ਜੀ ਜੀ।
ਮੈਂ ਰਤੇਸ਼ ਲੱਖੀ ਹੋਰਾਂ ਨੂੰ ਸੁਣ ਰਿਹਾ ਸੀ, ਉਹ ਕਹਿੰਦੇ ਮੈਂ ਕੈਨੇਡਾ ਗਿਆ ਸੀ, ਮੇਰੇ ਨਾਲ ਕੰਮ ਕੀਤਾ ਉਹਨਾਂ ਨੇ। ਰਤੇਸ਼ ਲੱਖੀ ਹੋਰੀ ਜਿਸ ਬੰਦੇ ਨੂੰ ਕਹਿੰਦੇ ਕਿ ਉਹ ਬੜਾ ਕਾਬਲ ਜਰਨਲਿਸਟ ਹੈ ਔਰ ਬੰਦੇ ਦੀ ਕ੍ਰੈਡੀਬਿਲਿਟੀ ਹੈ, ਜੇ ਉਹਨੇ ਪਾਈ ਹੈ ਤਾਂ ਉਹਨੇ ਕੁਝ ਸੋਚ ਸਮਝ ਕੇ ਪਾਈ ਹੋਣੀ, ਐਵੇਂ ਉਹਦਾ ਕਿਸੇ ਨਾਲ ਕੋਈ ਦੁਸ਼ਮਣੀ ਤਾਂ ਹੈ ਨਹੀਂ ਕਿ ਉਹ ਕਿਸੇ ਨੂੰ ਡਿਫੇਮ ਕਰੂਗਾ।
ਜੀ ਜੀ।
ਫਿਰ ਉਹ ਤੋਂ ਬਾਅਦ ਜਿਹੜਾ ਪੰਜਾਬ ਪੁਲਿਸ ਵੱਲੋਂ ਜਾਂ ਕੰਸਰਨਡ ਪਰਸਨ ਵੱਲੋਂ ਉਹ ਤੇ ਕਿੰਤੂ ਪਰੰਤੂ ਨਹੀਂ ਹੋਇਆ, ਕਿਸੇ ਨੇ ਉਹਨੂੰ ਰੱਦ ਨਹੀਂ ਕੀਤਾ।
ਜੀ।
ਇਹ ਵੱਡੀ ਗੱਲ ਹੈ।
ਹਾਂ, ਉੱਥੇ ਹੀ ਆਪਾਂ ਸਵਾਲ ਤੇ ਦੁਬਾਰਾ ਫਿਰ ਮੁੜ ਕੇ ਆਉਣੇ ਆ। ਨਾ ਗ੍ਰਹਿ ਮੰਤਰੀ ਜਾਂ ਮੁੱਖ ਮੰਤਰੀ ਖੁਦ ਨੇ, ਮੁੱਖ ਮੰਤਰੀ ਜਾਂ ਹੋਰ ਕਿਸੇ ਦਾ ਉਹ, ਹਾਂ, ਪੁਲਿਸ ਦੇ ਸਪੋਕਸਮੈਨ ਨੇ ਵੀ ਨਹੀਂ ਕੀਤਾ।
ਪੁਲਿਸ ਦੇ ਸਪੋਕਸਮੈਨ ਨੇ ਕਿਉਂ ਨਹੀਂ ਕੀਤਾ? ਪੁਲਿਸ ਦੇ ਸਪੋਕਸਮੈਨ ਨੇ, ਹਾਲਾਂਕਿ ਪੁਲਿਸ ਦੇ ਸਪੋਕਸਪਰਸਨ ਬੜੇ ਸ਼ਾਨਦਾਰ ਬੰਦੇ ਹੈ।
ਹੂੰ
ਡਾਕਟਰ ਸੁਖਚੈਨ ਸਿੰਘ ਗਿੱਲ ਪੰਜਾਬ ਪੁਲਿਸ ਦੇ ਵਿੱਚੋਂ ਮੈਂ ਸਮਝਦਾ ਜਿਹੜੇ ਮਤਲਬ ਬਹੁਤ ਹੀ ਸਾਊ ਆਦਮੀ ਉਹਨਾਂ ਦੇ ਵਿੱਚ ਆਉਂਦੇ ਹੈ।
ਹੂੰ
ਉਹ ਨਿੱਕੀ ਮੋਟੀ ਗੱਲ ਦੇ ਉੱਤੇ ਉਹਨਾਂ ਨੂੰ ਬਿਠਾ ਦਿੱਤਾ ਜਾਂਦਾ ਕਿ ਤੁਸੀਂ ਗੱਲ ਕਹੋ, ਔਰ ਕਰਦੇ ਹੁੰਦੇ ਆ ਉਹ।
ਹੂੰ
ਇੱਥੇ ਜਿਹੜੀ ਹੈਗਾ, ਮੰਨ ਲਓ ਪੁਲਿਸ ਨਹੀਂ ਤਾਂ ਘੱਟੋ ਘੱਟ ਜਿਸ ਬੰਦੇ ਦਾ ਨਾਂ ਸੁਖਪਾਲ ਸਿੰਘ ਖਹਿਰਾ ਨੇ ਲੈਤਾ, ਉਹ ਬੰਦਾ ਤਾਂ ਉਹਦੇ ਉਹਨੂੰ ਸਾਹਮਣੇ ਆਉਣਾ ਚਾਹੀਦਾ ਸੀ ਕਿ ਮੈਂ ਨਹੀਂ ਹਾਂ।
ਜੀ, ਹੂੰ
ਜੇ ਉਹਨੇ ਵੀ ਉਹਨੂੰ ਕਾਊਂਟਰ ਨਹੀਂ ਕੀਤਾ ਤਾਂ ਦਾਲ 'ਚ ਕਾਲਾ ਦਾ ਕੁਛ ਹੈ।
ਹੂੰ ਤੁਹਾਨੂੰ ਲੱਗਦਾ ਹੈਗਾ ਵੀ ਸਾਰੀ ਦਾਲ ਹੀ ਕਾਲੀ ਹੈ, ਵੀ ਕੁਛ ਨਹੀਂ?
ਨਹੀਂ, ਦਾਲ ਤਾਂ ਹੁਣ ਕਾਲੀ ਦਿਸੀ ਜਾਂਦੀ ਹੈ ਜਿਹਦੀ ਡਿਊਟੀ ਲਾਈ।
ਕਿਉਂਕਿ ਨਾ ਤਾਂ ਕੱਲ ਜਦੋਂ ਇਹ ਲੜਕੀ ਦੀ ਪੇਸ਼ੀ ਹੁੰਦੀ ਆ, ਉਹ ਕਿਹੜੇ ਹਿਸਾਬ ਨਾਲ ਖੜੀ ਹੁੰਦੀ ਆ, ਬਹੁਤ ਸਾਰੇ ਫੋਨ ਕਾਲਸ, ਬਹੁਤ ਸਾਰੇ ਸੁਨੇਹੇ ਜੇ ਸਾਨੂੰ ਆ ਸਕਦੇ ਤਾਂ ਬਹੁਤ ਸਾਰੇ ਚੈਨਲਾਂ ਨੂੰ ਜਾਂ ਬਹੁਤ ਸਾਰੇ ਲੋਕਾਂ ਦੇ ਵਿੱਚ ਇਹ ਗੱਲ ਚੱਲੀ ਵੀ ਇਹ ਕਿਹੋ ਜਿਹੇ ਹਾਲਾਤ ਨੇ, ਕੋਈ ਹੱਥ ਕੜੀ ਨਹੀਂ ਲੱਗੀ, ਬਹੁਤ ਰਿਲੈਕਸ। ਹੁਣ ਉਦੋਂ ਬਾਅਦ ਜਿਹੜੀ ਉਹ ਦੂਜੀ ਬੀਬੀ ਆ, ਉਹਦਾ ਕੋਈ ਥਹੁ ਪਤਾ ਨਹੀਂ ਲੱਗ ਰਿਹਾ, ਉਹ ਕਿਸੇ ਨਾਲ ਗੱਲਬਾਤ ਨਹੀਂ ਕਰਨ ਦਿੱਤੀ ਜਾ ਰਹੀ। ਫੇਰ ਪੁਲਿਸ ਇਹਦੀ ਕੋਈ ਆਡੀਓ ਦੀ ਇਹ ਨਹੀਂ ਕਹਿੰਦੀ ਵੀ ਅਸੀਂ ਪੁਸ਼ਟੀ ਕਰਦੇ ਆ ਜਾਂ ਕਿਹਦੀ ਆ, ਅਸੀਂ ਖੰਡਨ ਕਰਦੇ ਆ। ਮਤਲਬ ਲੱਗ ਤਾਂ ਰਿਹਾ ਵੀ ਦਾਲ ਹੀ ਕਾਲੀ ਆ ਸਾਰੀ।
ਨਹੀਂ, ਜਿੱਥੋਂ ਤੱਕ ਹੱਥਕੜੀ ਲੱਗਣ ਦਾ ਸਵਾਲ ਹੈ, ਮੈਂ ਇੱਥੇ ਕਰੈਕਟ ਕਰ ਦਵਾਂ ਤੁਹਾਨੂੰ।
ਜੀ।
ਇਹ ਸੁਪਰੀਮ ਕੋਰਟ ਤੇ ਨੈਸ਼ਨਲ ਹਿਊਮਨ ਰਾਈਟਸ ਕਮਿਸ਼ਨ ਦੀਆਂ ਹਦਾਇਤਾਂ ਕਿ ਕਿਸੇ ਵੀ ਬੰਦੇ ਨੂੰ ਹੱਥਕੜੀ ਨਹੀਂ ਲਾਈ ਜਾ ਸਕਦੀ।
ਜੀ।
ਜੇ ਕੋਈ ਬਹੁਤ ਖਤਰਨਾਕ ਆਦਮੀ ਹੈ ਤਾਂ ਕੋਰਟ ਦੀ ਇਜਾਜ਼ਤ ਨਾਲ ਉਹਨੂੰ ਹੱਥਕੜੀ ਬੇੜੀਆਂ ਲਾ ਕੇ ਕੋਰਟ 'ਚ ਪੇਸ਼ ਕੀਤਾ ਜਾ ਸਕਦਾ, ਨੰਬਰ 1।
ਹੂੰ ਹਾਂ।
ਨੰਬਰ 2, ਆਪਾਂ ਦੇਖਦੇ ਹਾਂ ਕਿ ਬਹੁਤੇ ਵਾਰੀ ਬਖਸ਼ੀਖਾਨੇ 'ਚੋਂ ਬੰਦਿਆਂ ਨੂੰ ਕੱਢ ਕੇ ਲੈ ਜਾਣਾ ਜਾਂ ਥਾਣੇ 'ਚੋਂ ਲੈ ਕੇ ਆਉਣਾ ਜਾਂ ਗੱਡੀ 'ਚੋਂ ਲਾਹਿਆ ਜਾਂਦਾ ਤੇ ਉਹਨਾਂ ਦੇ ਹੱਥਕੜੀ ਲਾ ਲਈ ਜਾਂਦੀ।
ਹੂੰ ਹਾਂ।
ਉਹ ਹੱਥਕੜੀ ਲਾਉਂਦੇ ਆ ਇਸ ਕਰਕੇ ਕਿ ਇਹ ਬੰਦਾ ਕਿਤੇ ਜਿਹੜਾ ਹੈਗਾ ਭੱਜ ਨਾ ਜਾਵੇ।
ਹੂੰ
ਪੰਜ ਕੋ ਫੋਰਸ ਥੋੜੀ ਹੁੰਦੀ ਹੈ ਤੇ ਉਹ ਜ਼ਿਆਦਾ ਹੁੰਦੀ, ਉਹਨਾਂ ਨੂੰ ਗੇਟ ਤੱਕ ਲਿਜਾਇਆ ਜਾਂਦਾ ਜਾਂ ਬਖਸ਼ੀਖਾਨੇ 'ਚ ਬੰਦ ਕੀਤਾ ਜਾਂਦਾ, ਬਾਹਰ ਆ ਕੇ ਖੋਲ ਦਿੰਦੇ ਆ।
ਹੂੰ ਹੂੰ ਹੂੰ
ਇਹ ਇੱਕ ਰਵਾਇਤ ਹੈ, ਚੱਲੀ ਆਉਂਦੀ ਹੈ।
ਹਾਂ
ਪਰ ਇਸ ਮਾਮਲੇ ਦੇ ਵਿੱਚ ਜਿਹੜੀ ਹੈ ਨਾ, ਜਿਹੜੀ ਮੈਂ ਪਹਿਲਾਂ ਗੱਲ ਕਹੀ ਸੀ ਕਿ ਇਹ ਇਨਵੈਸਟੀਗੇਸ਼ਨ STF ਨੂੰ ਚੰਡੀਗੜ੍ਹ ਟ੍ਰਾਂਸਫਰ ਕਰ ਦੇਣੀ ਚਾਹੀਦੀ, ਉਹ ਇਸ ਕਰਕੇ ਕਿ ਬਹੁਤ ਸਾਰੇ ਪੁਲਿਸ ਵਾਲੇ ਜਾਂ ਪੁਲਿਸ ਅਫਸਰ ਤਾਂ ਉਹ ਹੈ ਜਿਹੜੇ ਬੀਬੀ ਨਾਲ ਕੰਮ ਕਰਦੇ ਰਹੇ।
ਹਾਂ, ਜਾਣਦੇ ਆ।
ਹਾਂ, ਬਹੁਤ ਸਾਰੇ ਉਹ ਹੈ ਜਿਹੜੇ ਉਹਨਾਂ ਦੇ, ਹੁਣ ਤੁਸੀਂ ਪੱਤਰਕਾਰ ਹੋ, ਮੈਂ ਪੱਤਰਕਾਰ ਹਾਂ, ਕੱਲ੍ਹ ਨੂੰ ਆਪਾਂ ਨੂੰ ਦੋਨਾਂ ਦੇ ਵਿੱਚੋਂ ਕਿਸੇ ਇੱਕ ਨੂੰ ਨੌਕਰੀ ਤੋਂ ਕੱਢ ਦਿੱਤਾ ਜਾਵੇ ਜਾਂ ਆਪਾਂ ਇਹ ਆਪਣਾ ਪੇਸ਼ਾ ਛੱਡ ਦਈਏ, ਤੇ ਜਦੋਂ ਆਪਾਂ ਮਿਲਾਂਗੇ ਜਿਹੜੇ ਆਪਣੇ ਸਮਾਜਿਕ ਸੰਬੰਧ ਆ ਉਹ ਤਾਂ ਨਹੀਂ ਟੁੱਟਣਗੇ, ਪ੍ਰੋਫੈਸ਼ਨਲ ਸੰਬੰਧ ਟੁੱਟ ਜਾਣਗੇ।
ਜੀ, ਹੂੰ ਹੂੰ
ਇਹਨਾਂ ਦੇ ਪ੍ਰੋਫੈਸ਼ਨਲ ਸੰਬੰਧ ਤਾਂ ਭਾਵੇਂ ਇਹਨਾਂ ਨੂੰ ਕਹਿਣ ਵੀ ਨਹੀਂ ਜੀ ਠੀਕ ਆ, ਆਪਾਂ ਇਹ ਨਹੀਂ ਕਰਨਾ, ਪਰ ਜਿਹੜੇ ਉਹਨਾਂ ਦੇ ਪਰਸਨਲ ਸੰਬੰਧ ਦਾ ਉਹਨਾਂ ਨੂੰ ਤੁਸੀਂ ਉਹਨਾਂ ਜਿਵੇਂ ਉਹ ਲੇਡੀ ਜਿਹੜੀ ਹੈਗੀ ਹੈ, ਜਿਹਨੂੰ ਪੰਜਾਬੀ 'ਚ ਆਪਾਂ ਸੌਕਣੀ ਕਹਿ ਸਕਦੇ ਹਾਂ, ਜਿਹੜੀ ਕਹਿੰਦੀ ਹੈ ਕਿ ਮੇਰੇ ਘਰ ਵਾਲੇ ਨੂੰ ਇਹ ਪੱਟ ਕੇ ਲੈ ਗਈ, ਉਹ ਬੀਬੀ ਤਾਂ ਵਾਰ-ਵਾਰ ਕਹਿ ਰਹੀ ਹੈ ਵੀ ਇਹ ਹੈ ਕਸਟਡੀ ਦੇ ਵਿੱਚ ਬਿਸਲਰੀ ਦੀਆਂ ਬੋਤਲਾਂ ਦਿੱਤੀਆਂ ਜਾ ਰਹੀਆਂ ਇਹਨੂੰ ਪੀਣ ਵਾਸਤੇ।
ਜੀ, ਹੂੰ ਹਾਂ, ਹਾਂ।
ਕੀ ਹਰ ਬੰਦੀ ਜਿਹਦਾ ਰਿਮਾਂਡ ਲਿਆ ਜਾਂਦਾ ਉਹਨੂੰ ਕਹਿੰਦੇ ਬਿਸਲਰੀ, ਕੀ ਹੁੰਦਾ ਆਮ ਸਿੰਪਲ ਪਾਣੀ ਨਹੀਂ ਨਸੀਬ ਹੁੰਦਾ, ਉਹ ਨਹੀਂ ਦਿੱਤਾ ਜਾਂਦਾ, ਉਹਨੂੰ ਖਾਣਾ ਨਹੀਂ ਦਿੱਤਾ ਜਾਂਦਾ, ਤੇ ਉਹਨੂੰ ਜਿਵੇਂ ਚੰਗੀ ਤਰ੍ਹਾਂ ਰੱਖਿਆ ਜਾਂਦਾ, ਉਹਨੂੰ ਨਹਾਉਣ ਧੋਣ ਦੀ ਇਜਾਜ਼ਤ ਵੀ ਹੈਗੀ ਹੈ।
ਹੂੰ ਹੂੰ ਹੂੰ
ਆਪਾਂ ਦੇਖਦੇ ਹਾਂ ਕਿ ਉਹਦੀ ਬਾਡੀ ਲੈਂਗੁਏਜ ਦੱਸਦੀ ਹੈ ਕਿ ਉਹਨੂੰ ਕੋਈ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਨਹੀਂ। ਮਾਨਸਿਕ ਤੌਰ ਤੇ ਪਰੇਸ਼ਾਨੀ ਹੁੰਦੀ ਹੈ ਕਿ ਮੇਰੇ ਤੇ ਕੇਸ ਬਣ ਗਿਆ, ਪਰ ਉੱਥੇ ਨਾਲ ਜਿਹੜੀ ਹੈਗੀ ਹੈ ਹੌਸਲਾ ਵਧਾਉਣ ਵਾਲੇ ਵੀ ਨਾਲ ਹੀ ਹੁੰਦੇ ਵੀ ਕੋਈ ਗੱਲ ਨਹੀਂ ਬੀਬੀ, ਗੱਲ ਕਿਹੜੀ ਹੈ।
ਹੂੰ ਹੂੰ
ਇਹ ਜਿਹੜੀ ਹੈਗੀ ਹੈ ਕੁਆਂਟੀਟੀ ਇਹ ਕੁਆਂਟੀਟੀ ਜਿਹੜੀ ਹੈਗੀ ਆ ਘੱਟ ਹੈ, ਇਹ ਕਿੱਡੀ ਕੁ ਵੱਡੀ ਗੱਲ ਹੈ, ਕਿਹੜਾ ਉਹਦੇ 'ਚ ਆਉਂਦੀ ਹੈ, ਕਮਰਸ਼ੀਅਲ ਨਹੀਂ ਨਾ ਹੈ।
ਹੂੰ ਪਰ ਇਹਦੇ ਚ ਢਿੱਲੋਂ ਸਾਹਿਬ ਇੱਕ ਹੋਰ ਵੀ ਗੱਲ ਆ, ਜੇ ਅਸੀਂ ਸੋਸ਼ਲ ਮੀਡੀਆ ਦੀ ਗੱਲ ਕਰਦੇ ਹਾਂ, ਸੋਸ਼ਲ ਮੀਡੀਆ ਦੇ ਉੱਤੇ ਮੁੱਦਾ ਪੂਰਾ ਹਾਈਲਾਈਟ ਰਿਹਾ।
ਹਾਂ ਹਾਂ।
ਹੁਣ ਗੱਲ ਆਉਂਦੀ ਹੈ ਵੀ ਉਹ ਬੀਬੀ ਰੀਲਾਂ ਬਣਾਉਂਦੀ ਸੀ, ਆਪਦਾ ਕੁਛ ਉਹ ਕਰਦੀ ਸੀਗੀ ਇੰਸਟਾਗ੍ਰਾਮ ਦੇ ਉੱਤੇ। ਇੰਸਟਾਗ੍ਰਾਮ ਦੇ ਉੱਤੇ ਜਿਹੜੇ ਲੋਕ ਉਹਨੂੰ ਫੋਲੋ ਕਰ ਰਹੇ ਆ, ਜਿਹੜੇ ਲੋਕ ਉਹਦੇ ਨਾਲ ਜੁੜ ਰਹੇ ਆ, ਉਹ ਕਦੋਂ ਵੀ ਜੁੜ ਸਕਦੇ ਆ ਜਦੋਂ ਖਾਤਾ ਚੱਲ ਰਿਹਾ। ਪਰ ਜਿਹੜੇ ਲੋਕਾਂ ਨਾਲ ਉਹ ਜੁੜੀ ਵੀ ਸੀਗੀ, ਉਹ ਬੰਦੇ ਸੀ ਕੁੱਲ 40, ਪਰ ਜਦੋਂ ਅੱਜ ਅਸੀਂ ਉਹਨੂੰ ਚੈੱਕ ਕਰਦੇ ਹਾਂ, ਉਹ ਬੰਦੇ ਰਹਿ ਗਏ 38। ਤਾਂ ਇਹ ਕਹਿਣ ਵਾਲੇ ਤਾਂ ਇਹ ਵੀ ਕਹਿੰਦੇ ਆ ਵੀ ਉਹਦੇ ਕੋਲੇ ਮੋਬਾਈਲ ਵੀ ਆ, ਉਹਦੇ ਕੋਲੇ ਸਭ ਕੁਛ ਆ। ਹਾਲਾਂਕਿ ਉਹ ਲੇਡੀ ਵੀ ਜਿਹੜੀ ਦੂਸਰੀ ਉਹਦੀ ਵਿਰੋਧੀ ਆ, ਜਿਹਨੂੰ ਸੌਕਣ ਕਹਿ ਰਹੇ ਹੋ, ਵੀ ਉਹ ਵੀ ਕਹਿੰਦੀ ਆ ਵੀ ਉਹ ਤਾਂ ਸਭ ਕੁਛ।
ਨਹੀਂ, ਇਹ ਇੱਕ ਟੈਕਨੀਕਲ ਮਾਮਲਾ ਹੈ। ਮੈਂ ਜਿਹੜਾ ਇੰਸਟਾਗ੍ਰਾਮ ਤੋਂ ਵਾਕਫ ਕਰ ਨਹੀਂ, ਮੈਂ ਦੇਸੀ ਆਦਮੀ ਹੈ, ਮੈਨੂੰ ਨਹੀਂ ਇਹਦੇ ਬਾਰੇ ਪਤਾ, ਤਾਂ ਤੁਸੀਂ ਬਿਹਤਰ ਜਾਣਦੇ ਹੋ।
ਹਾਂ, ਠੀਕ ਹੈ, ਠੀਕ, ਹੂੰ, ਹਾਂ
ਪਰ ਜੇ ਆਪਾਂ ਦੇਖੀਏ ਕਿ ਉਹ ਘੱਟ ਗਏ ਵੱਧ ਗਏ ਤਾਂ ਕੋਈ ਵੈਸੇ ਗੱਲ ਕੀ ਹੈ, ਆਮ ਤੌਰ ਦੇ ਉੱਤੇ ਜੇ ਆਮ ਸਧਾਰਨ ਬੰਦੇ ਦੇ ਥੋੜ੍ਹੇ ਬਹੁਤੇ ਆਪਾਂ ਪੱਤਰਕਾਰ ਆ, ਆਪਾਂ ਨੂੰ ਜਾਣਾ ਪੈ ਜੇ ਥਾਣੇ 'ਚ, ਇੰਨੀ ਕੁ ਤਾਂ ਰਿਆਇਤ ਉਹ ਆਪਣੇ ਨਾਲ ਵੀ ਕਰ ਰਹੇ ਨੇ ਵੀ ਕੋਈ ਨਹੀਂ ਯਾਰ, ਫੋਨ ਤਾਂ ਤੁਸੀਂ ਕਰ ਹੀ ਲਓ, ਤੇ ਜਿਹੜੀ ਆਪਦੀ ਕੁਲੀਗ ਆ ਉਹਨੂੰ ਕਿਉਂ ਨਹੀਂ ਕਰਵਾਉਣਗੇ, ਇਹ ਤਾਂ ਹੈ ਨਾ।
ਹਾਂ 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 ਹਾਂ, ਹੂੰ,
ਪਰ ਆ ਇੰਸਟਾਗ੍ਰਾਮ ਵਾਲੀ ਗੱਲ ਆ, ਜਿਹੜੇ ਫਾਲੋਅਰ ਘੱਟ ਗਏ ਵੱਧ ਗਏ, ਇਹਨਾਂ ਬਾਰੇ ਮੈਨੂੰ ਜਾਣਕਾਰੀ ਨਹੀਂ
ਹਾਂ। ਨਹੀਂ, ਫੋਲੋਅਰ ਵੱਧ ਤਾਂ ਜਿੰਨੇ ਮਰਜ਼ੀ ਨੇ, ਪਰ ਜਿਹੜਾ ਨੂੰ ਉਹ ਫੋਲੋ ਕਰਦੀ ਉਹ ਨਹੀਂ ਨਾ ਘੱਟ ਸਕਦੇ, ਉਹ ਤਾਂ ਉਹਦੇ ਕੋਲ ਹੀ ਐਕਸੈਸ ਹੋਊ ਨਾ ਜਿਹੜਾ ਬੰਦਾ ਚਲਾਉਂਦਾ।
ਆ। ਫਿਰ ਉਹਨੇ ਦਾ ਮਤਲਬ ਡਿਲੀਟ ਕੀਤਾ ਹੋਊਗਾ ਉਹਨਾਂ ਨੂੰ ਹਟਾਇਆ ਹੋਊ, ਤੇ ਜੇ ਹਟਾਇਆ ਹੋਊ ਤਾਂ ਉਹਦੇ ਫਿਰ ਹੱਥ ਮੋਬਾਈਲ ਆਇਆ ਹੋਊਗਾ ਤਾਂ ਹੀ।
ਹਾਂ ਹਾਂ, ਹੂੰ
ਤੇ ਮੇਰੇ ਖਿਆਲ ਮੁਤਾਬਕ ਮੋਬਾਈਲ ਦੇ ਉੱਤੇ ਇਸਤੇਮਾਲ ਕਰਨ ਦੇ ਉੱਤੇ ਨਵੀਂ ਜਿਹੜੀ ਹੈਗੀ ਟੈਕਨੋਲੋਜੀ ਆਈ ਹੈ, ਇਹਦੇ ਬਾਰੇ ਮੈਨੂੰ ਜਾਣਕਾਰੀ ਨਹੀਂ ਵੀ ਕੋਈ ਕਰ ਸਕਦਾ ਕਿ ਨਹੀਂ ਕਰ ਸਕਦਾ।
ਹੂੰ,
ਪਰ ਆਮ ਤੌਰ ਦੇ ਉੱਤੇ ਅਜਿਹਾ ਸਾਧਨ ਆ ਜਿਹੜਾ ਉਹ ਜਾਣ ਨਹੀਂ ਦਿੱਤਾ ਜਾਂਦਾ ਕਿ ਬੰਦਾ ਜੇ ਹਵਾਲਾਤ 'ਚ ਬੈਠਾ ਹੈ, ਕਿਉਂਕਿ ਮੰਨਿਆ ਜਾਂਦਾ ਨਾ ਕਿ ਜਿਹੜਾ ਬੰਦਾ ਰਿਮਾਂਡ 'ਚ ਉਹ ਹਵਾਲਾਤ 'ਚ ਹੈ, ਹਵਾਲਾਤ ਦੇ ਵਿੱਚ ਬੈਠਾ ਬੰਦਾ ਪਤਾ ਨਹੀਂ ਕਿਹਦੇ ਨਾਲ ਕੀ ਸੰਪਰਕ ਕਰ ਲਵੇ, ਤੇ ਖਾਸ ਕਰਕੇ ਜਿੱਥੇ ਨਸ਼ੇ ਦੀ ਗੱਲ ਆ ਜਾਏ, ਲੈਣ ਦੇਣ ਦੀ ਗੱਲ ਆ ਜਾਏ, ਤਾਂ ਉਹ ਕਿਸੇ ਵਪਾਰੀ ਦਾ ਜਿਹਦਾ ਨਾਂ ਇੰਟਰੋਗੇਸ਼ਨ 'ਚ ਨਾਮ ਵਗੈਰਾ ਆ ਜਾਏ, ਜਿੱਥੋਂ ਲੈਂਦਾ ਹੁੰਦਾ, ਉਹਨੂੰ ਵਾਰਨ ਕਰ ਸਕਦਾ, ਉਹਨੂੰ ਸੁਚੇਤ ਕਰ ਸਕਦਾ।
ਜੀ, ਹੂੰ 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 ਹੂੰ।
ਇਹ ਗੱਲ ਹੈਗੀ।
ਹੁਣ ਆਪਾਂ ਥੋੜ੍ਹੀ ਜਿਹੀ ਪਹਿਲਾਂ ਵਾਲੀ ਕਹਾਣੀ ਤੇ ਜਾਵਾਂਗੇ।
ਇਹ
ਜਿਹੜਾ ਇਹਦੇ ਲੜਕੀ ਬਾਰੇ ਦੱਸਿਆ ਜਾ ਰਿਹਾ, ਉਹਦਾ ਟਰੈਕ ਰਿਕਾਰਡ ਕਿਹੇ ਜਿਹਾ ਵੀ 31 ਤਬਾਦਲੇ, ਸਸਪੈਂਸ਼ਨ, ਉਹ ਸਾਰਾ ਕੁਛ ਆ ਵੀ ਵਿਵਾਦਾਂ ਦੇ ਵਿੱਚ ਸੀਗੀ। ਪਰ ਜਿਹੜਾ ਇਹ ਟਰੈਪ ਲੱਗਿਆ, ਤੁਹਾਨੂੰ ਕੀ ਲੱਗਿਆ ਵੀ ਟਰੈਪ ਕਿਉਂ ਲੱਗਿਆ? ਵੀ ਟਰੈਪ ਪਾਰਟੀਕੂਲਰ ਇਹ ਲੱਗਿਆ ਵੀ ਜ਼ਿਆਦਾ ਤੰਗ ਪਰੇਸ਼ਾਨ ਕਰਨ ਲੱਗੀ ਸੀ, ਜ਼ਿਆਦਾ ਰੈਕਟ ਵੱਡਾ ਕਰਤਾ ਸੀ, ਜਾਂ ਫਿਰ ਕਿਸੇ ਹੋਰ ਨੂੰ ਇਹ ਅਫਸਰ ਨੂੰ ਬਲੈਕਮੇਲ ਕਰ ਰਹੀ ਸੀ ਵੀ ਹੁਣ ਇਹਨੂੰ ਚੁੱਪ ਕਰਾਓ ਬਈ?
ਨਹੀਂ, ਟਰੈਪ ਲੱਗਣ ਦੀ ਜਿਹੜੀ ਗੱਲ ਕਰਦੇ ਨੇ, ਟਰੈਪ ਜੇ ਤਾਂ ਲਾਇਆ ਹੋਵੇ ਇਕੱਲਾ ਜ਼ਿਲ੍ਹਾ ਪੁਲਿਸ ਨੇ, ਫਿਰ ਤਾਂ ਆਪਾਂ ਕਹਿੰਦੇ ਕੋਈ ਮੈਨੇਜਮੈਂਟ ਹੋਈ ਵੀ ਹੈ।
ਹਾਂ, ਠੀਕ ਹੈ,
ਪਰ ਉਹ ਲੱਗਦਾ ਹੈ ਕਿ ਜ਼ਿਲ੍ਹਾ ਪੁਲਿਸ ਬਾਰੇ ਤਾਂ ਬੀਬੀ ਜਿਹੜੀ ਹੈਗੀ ਹੈ ਇਹਦੀ ਵਿਰੋਧੀ, ਜਿਹੜੀ ਵਾਰ-ਵਾਰ ਕਹਿੰਦੀ ਹੈ ਕਿ ਮੈਂ ਬੜੀਆਂ ਕੰਪਲੇਂਟਸ ਕੀਤੀਆਂ, ਭਗਵੰਤ ਸਿੰਘ ਮਾਨ ਦਾ ਨਾਮ ਹੀ ਲਈ ਜਾਂਦਾ, ਮੈਂ ਭਗਵੰਤ ਸਿੰਘ ਮਾਨ ਦਾ ਨੂੰ ਵੀ ਕਿਹਾ, ਉਹਨਾਂ ਨੂੰ ਮੈਂ ਐਪਲੀਕੇਸ਼ਨਾਂ ਭੇਜੀਆਂ, ਲੇਕਿਨ ਕਿਸੇ ਨੇ ਪੁੱਛਿਆ ਨਹੀਂ।
ਹਾਂ, ਹੂੰ, ਹਾਂ
ਹੁਣ ਜਿਹੜੀ ਤੁਸੀਂ ਦੇਖੋ ਕਿ ਜਿਨ੍ਹਾਂ ਬੰਦਿਆਂ ਨੇ FIR ਦੀ ਕਾਪੀ ਸ਼ਾਇਦ ਤੁਸੀਂ ਪੜ੍ਹੀ ਹੋਵੇ, ਮੈਂ FIR ਪੜ੍ਹੀ ਹੈ।
ਜੀ, ਹਾਂ,
FIR ਦੇ ਵਿੱਚ ਜਿਹੜੇ ਸਾਡੇ ਵਰਧਮਾਨ ਚੌਕੀ ਵਾਲੇ ਇੰਚਾਰਜ ਹੈ ਜਾਂ ਜਿਹੜੇ ਉਹ ਕਨਾਲ ਕਲੋਨੀ ਦੇ ਮੁਲਾਜ਼ਮ ਹੈ ਜਿਨ੍ਹਾਂ ਵੱਲੋਂ FIR ਲਿਖੀ ਗਈ ਹੈ, ਉਹ ਕਹਿੰਦੇ ਹੈ ਕਿ ਅਸੀਂ ਮਤਲਬ ਜਿਹੜਾ ਨਾਕਾ ਲਾਇਆ ਹੋਇਆ ਸੀ, ਅਸੀਂ ਮੌਕੇ ਤੇ ਖਲੋਤੇ ਹਾਂ।
ਹੂੰ ਜੀ, ਹੂੰ
ਉਸੇ ਸਮੇਂ ਜਿਹੜੀ STF, ਐਂਟੀ ਨਾਰਕੋਟਿਕ ਜਿਹੜੀ STF ਹੈ, ਉਹਦੇ ਜਿਹੜੇ ਹੈਗੇ ਕੁਝ ਕਰਮਚਾਰੀ ਤੇ ਇੱਕ ਉਹਨਾਂ ਦਾ ਅਫਸਰ ਸਾਡੇ ਕੋਲੇ ਆਉਂਦੇ, ਅਸੀਂ ਉਹਨਾਂ ਨੂੰ ਸ਼ਾਮਲ ਤਫਤੀਸ਼ ਕਰਦੇ ਆ, ਸ਼ਾਮਲ ਪਾਰਟੀ ਕਰਦੇ ਆ, ਫਿਰ ਅਸੀਂ ਜਿਹੜਾ ਹੈਗਾ ਉੱਥੇ ਗੱਡੀਆਂ ਦੀ ਚੈਕਿੰਗ ਸ਼ੁਰੂ ਕਰਦੇ ਹਾਂ।
ਹੂੰ ਹੂੰ ਹੂੰ, ਹਾਂ, ਹੂੰ ਹੂੰ ਹੂੰ
ਤਾਂ ਖਿਆਲ ਇਹ ਹੈ ਕਿ ਅਸਲ ਦੇ ਵਿੱਚ ਇਹ ਜਿਹੜੀ ਨਾਕਾਬੰਦੀ ਕੀਤੀ ਰੋਕਣ ਵਾਸਤੇ, ਇਹ ਤਾਂ ਕੀਤੀ ਹੈ ਉੱਪਰਲੇ ਹੁਕਮ ਹੈ, ਉਹ ਬਠਿੰਡੇ ਦੇ ਹੁਕਮ ਨਹੀਂ ਹੋ ਸਕਦੇ ਕਦੇ। ਉਹ ਮੇਰੇ ਖਿਆਲ ਮੁਤਾਬਕ ਐਸਟੀਐਫ ਦੇ ਉੱਪਰਲੇ ਅਫਸਰ ਆ, ਉਹਨਾਂ ਦੇ ਕੋਲ ਇਹ ਕੰਪਲੇਂਟ ਸੀਗੀ, ਉੱਥੋਂ ਉਹਨਾਂ ਨੇ ਕਿਹਾ ਹੋਣਾ, ਉਹਨਾਂ ਦੀ ਫੋਰਸ ਤਾਂ ਹੀ ਗਈ ਹੈ। ਅਗਲੀ ਜੇ ਆਪਾਂ ਗੱਲ ਦੇਖੀਏ, ਤੁਸੀਂ ਕਹਿ ਰਹੇ ਸੀਗੇ
ਵੀ ਵੱਡੇ ਅਫਸਰਾਂ ਦਾ,
ਵੱਡੇ ਅਫਸਰਾਂ ਵਾਲੀ ਗੱਲ, ਵੱਡੇ ਅਫਸਰਾਂ ਦੇ ਵਿੱਚ ਇੱਕ ਇਹ ਮੰਨਣਾ ਪੈਣਾ ਆਪਾਂ ਨੂੰ ਕਿ ਆਪਣੇ ਬਠਿੰਡੇ ਜ਼ਿਲ੍ਹੇ ਦੇ ਵਿੱਚ ਜਿਹੜੇ ਐਸਐਸਪੀ ਦੀ ਕੁਰਸੀ ਤੇ ਬੈਠੇ ਹੈ ਮੈਡਮ ਅਮਨੀਤ ਕੌਂਡਲ ਉਹਨਾਂ ਬਾਰੇ ਕਿਸੇ ਕਿਸਮ ਦੀ ਕਦੇ ਕੋਈ ਸ਼ਿਕਾਇਤ ਨਹੀਂ ਮਿਲੀ।
ਜੀ ਜੀ ਜੀ, ਠੀਕ ਹੈ ਗੱਲ
ਵੀ ਉਹਨਾਂ ਨੇ ਜੀ ਆ ਇਹਦੇ ਨਾਲ ਨਜਾਇਜ਼ ਕੀਤੀ ਹੈ ਤੇ ਇਹਦੇ ਨਾਲ ਜਾਇਜ਼ ਕੀਤੀ ਹੈ।
ਹਾਂ,
ਸਿਸਟਮ ਦੇ ਵਿੱਚ ਰਹਿੰਦਿਆਂ ਚੱਲਦਿਆਂ ਚੱਲਦਿਆਂ ਕਈ ਵਾਰੀ ਹੋ ਜਾਂਦਾ ਹੈ, ਕਿਉਂਕਿ ਇਹੋ ਜਿਹੇ ਮਾਮਲੇ ਦੇ ਵਿੱਚ ਐਸਐਸਪੀ ਦੀ ਮਰਜ਼ੀ ਤੋਂ ਬਗੈਰ ਕੁਝ ਨਹੀਂ ਹੋ ਸਕਦਾ। ਤਾਂ ਇਹ ਵੀ ਮਾੜੀ ਮੋਟੀ ਰਿਆਇਤ ਹੋ ਸਕਦੀ ਹੈ, ਜਿਹੜੇ ਹੇਠਲੇ ਮੁਲਾਜ਼ਮ ਉਹਨੇ ਲਿਖਣ ਪੜ੍ਹਨ ਦੇ ਵਿੱਚ ਕੁਝ ਕਰ ਸਕਦੀ ਹੈ, ਪਰ ਇਹ ਨਹੀਂ ਆਪਾਂ ਕਹਿ ਸਕਦੇ ਕਿ ਇਹ ਜਿਹੜਾ ਹੈਗਾ ਇੱਕ ਕਿਸਮ ਦੀ ਫੇਕ ਦੀ ਕਾਰਵਾਈ ਹੈ, ਇਹ ਤਾਂ ਲੱਗਣਾ ਹੀ ਸੀ। ਦੂਜੀ ਗੱਲ, ਉਹ ਬੀਬੀ ਦੀ ਗੱਲ ਕਰੀਏ ਜਿਹੜੀ ਉਹਨਾਂ ਦੀ ਵਿਰੋਧੀ ਹੈ, ਉਹ ਕਹਿ ਰਹੀ ਹੈ ਕਿ ਮੈਂ ਕੰਪਲੇਂਟਾਂ ਕਰ ਰਹੀ ਸੀ, ਮੈਂ ਕਹਿ ਰਹੀ ਸੀ, ਔਰ ਜਿਸ ਢੰਗ ਦੇ ਨਾਲ ਉਹਨੇ ਐਕਟਿਵ ਹੋਈ ਹੈ, ਉਹਦੀ ਜਿਸ ਵੇਲੇ ਫੜੀ ਜਾਂਦੀ ਹੈ ਨਾਲ ਦੀ ਨਾਲ ਹੀ ਉਹਨੇ ਮੀਡੀਆ ਨਾਲ ਗੱਲ ਕਰਨੀ ਸ਼ੁਰੂ ਕਰਤੀ ਸੀ।
ਹਾਂ,
ਇਹਦਾ ਮਤਲਬ ਹੈ ਕਿ ਜਿਹੜੀ ਇਨਫੋਰਮੇਸ਼ਨ ਹੈ ਉਹ ਘਰ ਚੋਂ ਚੱਲੀ ਗਈ ਸੀ, ਉਹ ਪਿੱਛਾ ਕਰ ਰਹੀ ਸੀ।
ਕਾਫੀ ਚੱਲੀ, ਜੀ। ਹੁਣ ਮੇਰਾ ਲਾਸਟ ਸਵਾਲ ਆ ਪ੍ਰਾਪਰਟੀ ਨੂੰ ਲੈ ਕੇ, ਜਿਵੇਂ ਪ੍ਰਾਪਰਟੀ ਨੂੰ ਲੈ ਕੇ ਲਾਲਾ ਲਾਲਾ ਹੋ ਗਈ ਸਾਰੇ ਪੰਜਾਬ ਦੇ ਵਿੱਚ, ਸਾਰੀ ਦੁਨੀਆ ਦੇ ਵਿੱਚ ਵੀ ਇੰਨੇ ਪਲਾਟ, ਇੰਨੀਆਂ ਕੋਠੀਆਂ, ਇੰਨੇ ਮੋਬਾਈਲ, ਇੰਨੀਆਂ ਘੜੀਆਂ, ਇੰਨੀਆਂ ਗੱਡੀਆਂ, ਉਹਦਾ ਕੀ ਲੱਗਦਾ ਵੀ ਇਹ ਹਵਾ 'ਚ ਹੀ ਡਾਂਗਾਂ ਗਈਆਂ ਕਿ ਕੁਛ ਹੈਗਾ?
ਕੁਛ ਤਾਂ ਬਣੀ ਵੀ ਹੈ, ਕੁਛ ਤਾਂ ਬਣੀ ਵੀ ਹੈ, ਬੰਦੇ ਦਾ ਰਹਿਣ ਸਹਿਣ, ਗੱਡੀਆਂ ਵਗੈਰਾ ਦੱਸ ਦਿੰਦੀਆਂ ਜੇ ਮੰਨ ਲਓ ਕਈ ਵਾਰੀ ਉਹ ਕਹਿੰਦੇ ਜੀ ਲੋਨ ਤੇ ਲਈ ਹੈ, ਲੋਨ ਵੀ ਤਾਂ ਭਰਨਾ ਹੀ ਹੈ।
ਜੀ। ਹਾਂ ਠੀਕ ਹੈ, ਹਾਂ,
ਉਹ ਕਿੱਥੋਂ ਭਰਿਆ ਜਾਊਗਾ? ਤਨਖਾਹ ਨਾਲ ਤਾਂ ਲੋਨ ਭਰਿਆ ਨਹੀਂ ਜਾਂਦਾ। ਇਹਦਾ ਮਤਲਬ ਉੱਪਰਲੀ ਕਮਾਈ ਤਾਂ ਹੈਗੀ ਹੈ, ਉਹ ਉੱਪਰਲੀ ਕਮਾਈ ਤਾਂ ਹੈਗੀ ਹੈ।
ਕੋਈ ਜ਼ਰੀਆ ਤਾਂ ਹੈਗਾ ਹੀ,
ਅਗਲੀ ਗੱਲ ਹੈ ਵੀ ਕੋਠੀ ਵਾਲੀ ਗੱਲ ਹੈ, ਅਸੀਂ ਵੀ ਕਹੀ ਜਾਂਦੇ ਵੀ ਕੋਠੀ ਹੈ ਜੀ 2 ਕਰੋੜ ਦੀ, ਸਾਰੇ ਕਹੀ ਜਾਂਦੇ। ਅਜੇ ਤੱਕ ਆਪਣੇ ਕੋਲ ਇਹ ਤੱਥ ਨਹੀਂ ਹੈਗੇ ਕਿ ਉਹ ਕੋਠੀ ਉਹਦੇ ਨਾਂ ਤੇ ਜਾਂ ਉਹ ਕੋਠੀ ਕਿਸੇ ਹੋਰ ਦੇ ਨਾਂ ਤੇ ਸੀ। ਹੁਣ ਇੱਕ ਗੱਲ ਇਹ ਵੀ ਚੱਲ ਰਹੀ ਹੈ ਕਿ ਕਿਸੇ ਬੰਦੇ ਦੇ ਨਾਲ ਉਹ ਕੁੜੀ ਦੇ ਰਿਲੇਸ਼ਨ ਸੀਗੇ ਉਹਦੇ ਨਾਲ ਮਤਲਬ ਰਫੜ ਪੈ ਗਿਆ, ਕੇਸ ਰਜਿਸਟਰ ਹੋ ਗਿਆ।
ਜੀ,
ਕੇਸ ਰਜਿਸਟਰ ਹੋਣ ਤੋਂ ਬਾਅਦ ਫਿਰ ਕਹਿੰਦੇ ਉਹਨਾਂ ਦਾ ਕੰਪਰੋਮਾਈਜ਼ ਵੀ ਹੋਇਆ, ਔਰ ਉਹਨੇ ਕੋਠੀ ਭਾਵੇਂ ਨਾਂ ਨਹੀਂ ਕਰਵਾਈ, ਕਹਿੰਦੇ ਵੀ ਕੋਠੀ ਇਹਦੇ ਕਬਜ਼ੇ 'ਚ ਹੀ ਹੈ। ਵੈਸੇ ਇਹਦਾ ਕੱਲ੍ਹ ਤੱਕ ਪਤਾ ਲੱਗ ਜਾਂਦਾ ਮੈਨੂੰ, ਮੇਰੇ ਕੰਟੈਕਟ 'ਚ ਆ ਗਿਆ ਉਸ ਸੱਜਣ ਜਿਹਨਾਂ ਦੇ ਨਾਲ ਆਇਆ ਕੱਲ੍ਹ ਨੂੰ ਮੈਂ ਗੱਲ।
ਵੀ ਕੰਪਰੋਮਾਈਜ਼ ਵਾਲੇ ਮਾਮਲੇ 'ਚ ਕੋਠੀ ਇਹਦੇ ਕੋਲੇ ਰਹਿ ਗਈ।
ਔਰ ਉਹ ਮਤਲਬ ਹੈ ਵੀ ਬੰਦੇ ਜਿਹੜੇ ਹੁੰਦੇ ਨਾ ਤੇਜ਼ ਤਰਾਰ ਬੰਦੇ, ਉਹ ਕਹਿੰਦੇ ਵੀ ਚੱਲ ਠੀਕ ਹੈ ਕੋਠੀ ਤੈਨੂੰ ਦੇਤੀ, ਕੋਠੀ ਦਾ ਕਬਜ਼ਾ ਨਹੀਂ ਲੈਂਦੀ, ਪਰ ਉਹ ਰਿਕਾਰਡ 'ਚ ਕਾਗਜ਼ਾਂ ਦੇ ਵਿੱਚ ਉਹਨਾਂ ਦੇ ਨਾਲ ਹੁੰਦੀ ਹੈ, ਕਾਗਜ਼ਾਂ 'ਚ ਉਹਨਾਂ ਦੇ ਨਾਂ ਤੇ ਹੈ ਕਿ ਬੀਬੀ ਦੇ ਨਾਂ ਦੇ ਉੱਤੇ, ਇਹ ਦੇਖਣ ਵਾਲੀ ਗੱਲ ਹੈ। ਪਰ ਗੱਡੀਆਂ ਵਾਲੀ ਗੱਲ ਜਿਹੜੀ ਹੈ ਇਹ ਜ਼ਰੂਰ ਸ਼ੱਕ ਪੈਦਾ ਕਰਦੀ ਹੈ ਕਿ ਇਹਦੇ ਤੋਂ ਮੋਟੀ ਕਮਾਈ ਜਿਹੜੀ ਹੈਗੀ ਹੈ ਬਾਹਰਲੀ ਕਮਾਈ, ਉਹਦੀ ਪੁਸ਼ਟੀ ਹੁੰਦੀ ਹੈ।
ਜੀ। ਤੇ ਜਿਹੜਾ ਇਹ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਜੀ, ਜਿਹੜੀ ਆਹ ਢੋਆ ਢਵਾਈ ਹੋ ਰਹੀ ਆ ਵੀ ਘਰ ਢਾਹ ਦਿਓ ਜੀ, ਐਂ ਕਰ ਦਿਓ ਜੀ, ਉਹ ਢਾਹ ਢੂ ਜੂਗਾ ਫਿਰ ਇਹਦਾ ਕਿ ਨਹੀਂ?
ਨਹੀਂ ਢਹਿੰਦਾ, ਨਹੀਂ ਢਹਿ ਹੀ ਨਹੀਂ ਸਕਦਾ ਕਿਸੇ ਵੀ ਕੀਮਤ ਤੇ।
ਨਹੀਂ ਢਹਿੰਦਾ,
ਇਹ ਤਾਂ ਕਿਉਂਕਿ ਜਿਹੜਾ ਉਹ ਬਹਾਨਾ ਇਹ ਤਾਂ ਕਹਿੰਦੇ ਨੇ ਵੀ ਜੇ ਅਸੀਂ ਉਹਨਾਂ ਦੇ ਘਰ ਢਾਹੁੰਦੇ, ਇਹ ਤਾਂ ਬਾਹਰ ਲੀਡਰ ਕਹੀ ਜਾਂਦੇ, ਪਰ ਉਹ ਜਦੋਂ ਕੋਰਟ ਦੇ ਵਿੱਚ ਕਹਿੰਦੇ ਆ, ਲਿਖਤ ਪੜ੍ਹਤ ਦੇ ਵਿੱਚ ਕਹਿੰਦੇ ਆ, ਤਾਂ ਉਹ ਕਹਿੰਦੇ ਆ ਜੀ ਇਹ ਤਾਂ ਜਿਨ੍ਹਾਂ ਨੇ ਨਜਾਇਜ਼ ਪਾਏ ਆ ਉਹ ਪੰਚਾਇਤਾਂ ਤੇ ਮਿਊਨਿਸਪਲ ਕਮੇਟੀ ਕਰਦੀ।
ਹੂੰ ਹੂੰ ਕਬਜ਼ੇ।
ਪਰ ਉਹ ਬੀਬੀ ਦੀ ਕੋਠੀ ਜਿਸ ਕਲੋਨੀ 'ਚ ਪਾਈ ਹੈ, ਅਪਰੂਵਡ ਕਲੋਨੀ ਹੈ। ਉਹ ਅਪਰੂਵਡ ਕਲੋਨੀ ਦੇ ਵਿੱਚ ਅਪਰੂਵਡ ਤੌਰ ਤਰੀਕੇ ਨਾਲ ਨਕਸ਼ਾ ਪਾਸ ਕਰਵਾ ਕੇ ਕੋਠੀ ਪਈ ਹੋਈ, ਉਹਨੂੰ ਕਿਵੇਂ ਢਾਹ ਦੇਣਗੇ?
ਹੂੰ
ਔਰ ਫਿਰ ਜਿੱਥੇ ਪਤਾ ਕਿ ਉਹਦੇ ਨਾਲ ਫੋਰਸਸ ਕਿੰਨੀਆਂ ਉਹਦੇ ਨਾਲ ਕਿੱਡੇ ਵੱਡੇ ਵੱਡੇ ਅਫਸਰ ਹੈ, ਉਹ ਕਿਵੇਂ ਢਹਿਣ ਦੇਣਗੇ?
ਹੂੰ ਜੀ। ਹੂੰ ਹੂੰ
ਤੇ ਇੰਨੀ ਕੁ ਤਾਂ ਫਿਰ ਰਿਆਇਤ ਮਨਜ਼ੂਰ ਵੀ ਹੁੰਦੀ ਹੈ ਨਾ, ਜੇ ਘਰ ਢਹਿਣ ਲੱਗੇ ਤਾਂ। ਵੈਸੇ ਪਹਿਲੇ ਤਾਂ ਕਹਿੰਦੇ ਕਿ ਮੈਂ ਤਾਂ ਨਹੀਂ ਪੜ੍ਹਿਆ, ਖੈਰ ਤੁਸੀਂ ਪੜ੍ਹਿਆ, ਉਹਨੇ ਕਹਿੰਦੇ ਮੁੱਖ ਮੰਤਰੀ ਸਾਹਿਬ ਨੇ ਵੀ ਕਹਿਤਾ ਸੀ ਵੀ ਦੂਜੇ ਵਾਂਗੂ ਕਰਾਂਗੇ, ਪਰ ਉਹ ਕਰਨਾ ਬਹੁਤ ਮੁਸ਼ਕਲ ਹੈ, ਤੇ ਜੇ ਕਰਨਾ ਹੁੰਦਾ ਹੁਣ ਤੱਕ ਹੋ ਜਾਂਦਾ।
ਹੂੰ ਹੂੰ। ਫਿਰ ਤਾਂ ਤੁਸੀਂ ਹੁਣ ਸਾਰੀ ਇੰਟਰਵਿਊ 'ਚ ਜ਼ਿਆਦਾ ਰਿਆਇਤ ਹੀ ਦੇਤੀ।
ਰਿਆਇਤ ਮੈਂ ਥੋੜਾ ਦਿੱਤੀ ਰਿਆਇਤ, ਰਿਆਇਤ ਤਾਂ ਹੁਣ ਤੁਹਾਡੇ ਸਾਹਮਣੇ ਲਿਖੀ ਜਾਂਦੀ ਹੈ, ਤੁਸੀਂ ਕਰਕੇ ਦੇਖ ਲਓ।
ਹੂੰ ਹੂੰ ਉਧਰ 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 ਨੂੰ ਜਾਂਦਾ ਲੱਗਦਾ ਫਿਰ ਤਾਂ ਕੰਮ ਵੀ ਜਦੋਂ ਵੱਡੇ ਵੱਡੇ ਅਫਸਰਾਂ ਵਾਲਾ ਸਿਸਟਮ ਆ ਜਾਂਦਾ।
ਨਹੀਂ, ਮੈਂ ਨਹੀਂ ਰਿਆਇਤ ਦਿੰਦਾ, ਜੋ ਦਿਸੀ ਜਾਂਦਾ, ਜੋ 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 ਦਿਸੀ ਜਾਂਦਾ ਹੈ, ਜੋ ਸਾਹਮਣੇ ਕੰਧ ਤੇ ਲਿਖਿਆ ਪਿਆ, ਹੁਣ ਆਪਾਂ ਇਹਨੂੰ ਕਿਵੇਂ ਕਹਿ ਦਈਏ ਜੀ ਉਹ ਕੀ, ਕੱਲ੍ਹ ਨੂੰ ਫਿਰ ਤੁਸੀਂ ਕਹੋਗੇ ਤੁਸੀਂ ਗਲਤ ਕਹਿਤਾ।
ਹੂੰ ਹਾਂ।
ਜੋ ਮੇਰਾ ਐਨਾਲਿਸਿਸ ਹੈ, ਮੈਂ ਮੰਨਦਾ ਕਿ ਗੱਲ ਜਿਹੜੀ ਹੈ ਸਿਰਫ ਤੇ ਸਿਰਫ ਇਸ ਮੁਕੱਦਮੇ ਤੱਕ ਹੀ ਸੀਮਿਤ ਰਹਿ ਜੂਗੀ।
ਹੂੰ ਜੀ, ਧੰਨਵਾਦ ਜੀ ਢਿੱਲੋਂ ਸਾਹਿਬ, ਤੁਸੀਂ ਸਮਾਂ ਦਿੱਤਾ। ਸੋ ਇਹ ਸੀ ਬਖਤੌਰ ਸਿੰਘ ਢਿੱਲੋਂ। ਅੱਗੇ ਵੀ ਇਸ ਮਾਮਲੇ ਦੇ ਨਾਲ ਅਸੀਂ ਜੁੜੇ ਰਹਾਂਗੇ, ਜੇ ਹੋਰ ਕੋਈ ਤੱਥ ਆਉਂਦੇ ਆ ਜਾਂ ਪਰਦੇ ਦੇ ਪਿਛਲੀਆਂ ਗੱਲਾਂ ਜੇ ਸਾਹਮਣੇ ਆਉਂਦੀਆਂ, ਅਸੀਂ ਲੈ ਕੇ ਜ਼ਰੂਰ ਹਾਜ਼ਰ ਹੋਵਾਂਗੇ। ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।